ਇਸ ਵਾਰ ਦੁਬਈ ਤੋਂ ਸ਼ੇਖ ਆ ਰਿਹਾ, ਬੂ ਆਸਾ ਜਨਰਲ ਟਰਾਂਸਪੋਰਟ ਦਾ ਮਾਲਕ, ਜਿਹਨੇ ਸਾਨੂੰ ਖਫਾਲਤ ਦੇਈ ਵੀ ਉੱਥੇ ਆਪਣੀ ਟਰਾਂਸਪੋਰਟ ਵੀ ਆ।
ਹੂੰ ਅੱਛਾ।
ਉਹ ਕਹਿੰਦਾ ਜਿੰਨਾ ਬੱਬੂ ਮਾਨ ਦਾ ਖਰਚਾ ਹੋਊਗਾ ਸਾਰਾ ਮੈਂ ਚੱਕ ਕੇ ਜਾਵਾਂਗਾ ਇਸ ਵਾਰ।
ਇੱਥੇ ਸਮਾਧਾਂ ਹੁੰਦੀਆਂ ਸੀਗੀਆਂ, ਕਹਿੰਦੇ ਖਾੜਕੂ ਸਿੰਘਾਂ ਨੇ ਉਹ ਸਮਾਧਾਂ ਢਾਤੀਆਂ ਸੀਗੀਆਂ, ਨਾਲ ਹੀ ਇੱਕ ਦਾਊ ਪਿੰਡ ਹੈਗਾ ਉੱਥੇ। ਉਸ ਤੋਂ ਬਾਅਦ ਕਹਿੰਦੇ ਬੜੇ ਭਾਣੇ ਜਿਹੇ ਵਾਪਰ ਗਏ ਸੀਗੇ। ਉਸ ਤੋਂ ਬਾਅਦ ਉਹ ਕੀ ਕਹਾਣੀ ਆ, ਉਹ ਵੀ ਥੋੜੀ ਸਾਂਝੀ ਕਰਿਓ ਸਾਡੇ। ਜਿਸ ਥਾਂ ਦੇ ਉੱਤੇ ਖੜੇ ਹੋਏ ਆ, ਤਕਰੀਬਨ ਇਹ ਕਿੱਲਾ ਪੰਜਾਹ ਕਰੋੜ ਨੂੰ ਹੈ ਜਿੱਥੇ ਟੂਰਨਾਮੈਂਟ ਹੋਏਗਾ। ਬੱਬੂ ਮਾਨ ਇੱਥੇ ਪਹੁੰਚੇਗਾ। ਕਿ ਬਈ ਹੋਰੀ ਕਹਿ ਰਹੇ ਸੀਗੇ ਜਦੋਂ ਅਸੀਂ ਪਹਿਲਾਂ ਸ਼ੁਰੂਆਤ ਕੀਤੀ, ਅਸੀਂ ਪਰਚੀਆਂ ਕੱਟਣ ਲੱਗ ਗਏ, ਗਰਾਹੀ ਕਰਨ ਲੱਗ ਗਏ ਪਿੰਡ ਦੇ ਵਿੱਚ, ਤੇ ਸਾਨੂੰ ਪੈਂਤੀ ਸੌ ਰੁਪਏ ਮਸਾਂ ਇਕੱਠਾ ਹੋਇਆ। ਲੱਖਾਂ ਦਾ ਖਰਚਾ ਆ ਜਾਂਦਾ ਹੈ ਟੂਰਨਾਮੈਂਟ ਦੇ ਵਿੱਚ।
ਆਉਂਦਾ ਜੀ, ਬਿਲਕੁਲ ਜੀ।
ਤੁਸੀਂ ਆਪ ਹੀ ਇਕੱਠਾ ਕਰਦੇ ਹੋ ਜਾਂ ਫਿਰ ਕੀ ਸਿਸਟਮ ਹੁੰਦਾ?
ਸਾਡੀ ਨਾ ਇੱਕ ਟੀਮ ਆ ਵੀਹ ਤੋਂ ਪੱਚੀ ਕੁ ਬੰਦਿਆਂ ਦੀ, ਬਾਕੀ ਪਿੰਡ ਦੇ ਯਾਰ ਦੋਸਤ ਆ ਜੀ।
ਹੂੰ ਹੂੰ
ਉਹ ਸਾਨੂੰ ਇੱਦਾਂ ਹੀ ਮੁੱਠੀ ਬੰਦ ਕਰਕੇ ਫੜਾ ਜਾਂਦੇ ਆ, ਜਦੋਂ ਦੇਖਦੇ ਪੰਜਾਹ ਹਜ਼ਾਰ ਤੇ ਘੱਟ ਨਹੀਂ ਹੁੰਦਾ ਉਹ ਮੁੱਠੀ 'ਚ।
ਹੂੰ
ਸਾਡੇ ਕੋਲ ਬਚ ਜਾਂਦਾ ਦਸ ਦਸ ਵੀਹ ਵੀਹ ਲੱਖ ਰੁਪਇਆ ਬਚ ਜਾਂਦਾ ਅਗਲੇ ਸਾਲ ਵਾਸਤੇ।
ਪੰਜਾਬ ਦੇ ਵਿੱਚ ਪਿੰਡਾਂ ਦੇ ਮੁੰਡਿਆਂ ਨੂੰ ਇਹ ਸ਼ੌਂਕ ਹੁੰਦਾ ਹੈ ਕਿ ਟੂਰਨਾਮੈਂਟ ਕਰਵਾਏ ਜਾਣ, ਪਰ ਇੱਕ ਟੂਰਨਾਮੈਂਟ ਮੋਹਾਲੀ ਦੇ ਵਿੱਚ ਹੋ ਰਿਹਾ ਹੈ। ਇਹ ਤਕਰੀਬਨ ਵੀਹ ਪੱਚੀ ਸਾਲਾਂ ਤੋਂ ਹੁੰਦਾ ਆ ਰਿਹਾ, ਪਰ ਇਸ ਵਾਰ ਬੜਾ ਖਾਸ ਹੋਏਗਾ। ਸਭ ਤੋਂ ਪਹਿਲਾਂ ਜਿਸ ਥਾਂ ਦੇ ਉੱਤੇ ਖੜੇ ਹੋਏ ਆ, ਤਕਰੀਬਨ ਇਹ ਕਿੱਲਾ ਪੰਜਾਹ ਕਰੋੜ ਨੂੰ ਹੈ ਜਿੱਥੇ ਟੂਰਨਾਮੈਂਟ ਹੋਏਗਾ। ਬੱਬੂ ਮਾਨ ਇੱਥੇ ਪਹੁੰਚੇਗਾ ਤੇ ਉਹ ਅਖਾੜਾ ਲਾਉਣਗੇ। ਅੱਠ ਤੇ ਨੌਂ ਫਰਵਰੀ ਨੂੰ ਜਿਹੜਾ ਹੈ ਇੱਥੇ ਟੂਰਨਾਮੈਂਟ ਹੋਏਗਾ। ਇਨਾਮ ਰੱਖੇ ਗਏ ਨੇ ਵੱਡੇ, ਤੇ ਖਾਸ ਤੌਰ ਤੇ ਜਿੰਨੇ ਕਲੱਬ ਦੇ ਨੌਜਵਾਨ ਨੇ ਉਸ ਦੇ ਵਿੱਚ ਸ਼ਮੂਲੀਅਤ ਕਰਨਗੇ ਉਹ ਇੱਥੇ ਮੌਜੂਦ ਨੇ। ਜੱਸੀ ਸਰਪੰਚ ਜੋ ਕਿ ਬੱਲੋ ਮਾਜਰਾ ਦੇ, ਉਹ ਵੀ ਇੱਥੇ ਮੌਜੂਦ ਨੇ। ਸ਼ਿੰਦੀ ਪ੍ਰਧਾਨ ਬਈ ਜੋ ਇਸ ਚੀਜ਼ ਨੂੰ ਦੇਖ ਰਹੇ ਨੇ, ਕਰਵਾ ਰਹੇ ਨੇ, ਕਿਉਂਕਿ ਕਲੱਬ ਦਾ ਸਹਿਯੋਗ ਹੈ। ਬਈ ਹੋਰੀ ਅਸੀਂ ਗੱਲਾਂ ਕਰ ਰਹੇ ਸੀਗੇ, ਬਈ ਹੋਰੀ ਕਹਿ ਰਹੇ ਸੀਗੇ ਜਦੋਂ ਅਸੀਂ ਪਹਿਲਾਂ ਸ਼ੁਰੂਆਤ ਕੀਤੀ, ਅਸੀਂ ਪਰਚੀਆਂ ਕੱਟਣ ਲੱਗ ਗਏ, ਗਰਾਹੀ ਕਰਨ ਲੱਗ ਗਏ ਪਿੰਡ ਦੇ ਵਿੱਚ, ਤੇ ਸਾਨੂੰ ਪੈਂਤੀ ਸੌ ਰੁਪਏ ਮਸਾਂ ਇਕੱਠਾ ਹੋਇਆ। ਫਿਰ ਉਸ ਤੋਂ ਬਾਅਦ ਬਈ ਜਦੋਂ ਦੁਬਈ ਤੋਂ ਵਾਪਸ ਆਏ, ਬਈ ਨੇ ਫਿਰ ਕਿਹਾ ਕਿ ਪਰਚੀ ਨਹੀਂ ਕੱਟਣੀ, ਗਰਾਹੀ ਨਹੀਂ ਕਰਨੀ, ਅਸੀਂ ਆਪ ਹੀ ਕਰਾਂਗੇ ਜੋ ਕਰਨਾ। ਤੇ ਹੁਣ ਬਈ ਕਿਸੇ ਦਾ ਲੱਖ ਹੁੰਦਾ, ਕੋਈ ਪੰਜਾਹ ਹਜ਼ਾਰ ਦਿੰਦਾ, ਕੋਈ ਦਸ ਹਜ਼ਾਰ ਦਿੰਦਾ, ਯੋਗਦਾਨ ਪਾ ਕੇ ਟੂਰਨਾਮੈਂਟ ਕਰਾ ਰਹੇ ਨੇ। ਸਭ ਤੋਂ ਵੱਡੀ ਗੱਲ ਹੈ ਤੇ ਇੱਥੇ ਕਲਾਕਾਰ ਬਹੁਤ ਆ ਚੁੱਕੇ ਨੇ। ਕੋਈ ਪੰਜਾਬ ਦਾ ਅਜਿਹਾ ਕਲਾਕਾਰ ਨਹੀਂ ਹੋਏਗਾ ਜਿਹੜਾ ਇੱਥੇ ਨਾ ਪਹੁੰਚਿਆ ਹੋਵੇ। ਬੱਬੂ ਮਾਨ ਹੁਣ ਕਾਫੀ ਵਾਰ ਇੱਥੇ ਜਿਹੜਾ ਪ੍ਰੋਗਰਾਮ ਲਾ ਚੁੱਕੇ ਨੇ। ਛਿੰਦੀ ਬਾਈ ਤੋਂ ਸ਼ੁਰੂਆਤ ਕਰਾਂਗਾ, ਸਰਪੰਚ ਸਾਹਿਬ ਤੋਂ ਵੀ ਸ਼ੁਰੂ ਕਰਾਂਗਾ ਕਿ ਜਿਹੜਾ ਇਹ ਪ੍ਰੋਗਰਾਮ ਹੈ ਖਾਸ ਕਿਵੇਂ ਹੈ ਇਸ ਵਾਰ। ਬਾਈ ਸਤਿ ਸ਼੍ਰੀ ਅਕਾਲ, ਠੀਕ ਠਾਕ?
ਸਤਿ ਸ਼੍ਰੀ ਅਕਾਲ ਜੀ, ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਅੱਛਾ ਬਾਈ, ਜਿਵੇਂ ਮੈਂ ਸ਼ੁਰੂ ਦੇ ਵਿੱਚ ਕਿਹਾ ਕਿ ਪੰਜਾਹ ਕਰੋੜ ਦਾ ਕਿੱਲਾ ਹੈ ਜਿੱਥੇ ਅਸੀਂ ਖੜੇ ਹੋਏ ਹਾਂ, ਨਾਲ ਦਾ ਤਾਂ ਕਹਿੰਦੇ ਤੀਹ ਕਿੱਲਾ ਤੀਹ ਕਰੋੜ ਦੇ ਨੇੜੇ ਤੇੜੇ ਦਾ ਵਿਕਿਆ ਕਹਿੰਦੇ।
ਹਾਂਜੀ, ਇਹ ਸਾਲ ਪਹਿਲਾਂ ਹੋ ਗਿਆ।
ਇੱਥੇ ਖਾਸ ਕੀ ਹੈ ਇਸ ਵਾਰ ਜਿਹੜਾ ਪ੍ਰੋਗਰਾਮ ਹੋਣ ਜਾ ਰਿਹਾ?
ਇਹ ਆਪਣੀ ਅੱਠ ਏਕੜ ਦੇ ਕਰੀਬਨ ਤਕਰੀਬਨ ਜ਼ਮੀਨ ਆ ਜੀ ਇਹ, ਜਿਹਦੇ ਵਿੱਚ ਆਪਾਂ ਨੇ ਕਬੱਡੀ ਕੱਪ ਕਰਾਉਣਾ ਖੁੱਲ੍ਹਾ ਡੁੱਲਾ, ਕਿਉਂ ਇਕੱਠ ਹੋ ਜਾਂਦਾ ਤਕਰੀਬਨ ਬਹੁਤ ਜ਼ਿਆਦਾ।
ਹਾਂਜੀ। ਹੂੰ
ਇਸ ਕਰਕੇ ਅਸੀਂ ਇਹ ਕੱਪ ਸਾਡੇ ਇੱਕ ਮਹਾਂਪੁਰਸ਼ ਹੋਏ ਧੰਨ ਧੰਨ ਬਾਬਾ ਜਾਨਕੀ ਦਾਸ ਜੀ, ਜਿਨ੍ਹਾਂ ਦੀ ਯਾਦ ਵਿੱਚ ਅਸੀਂ ਖੇਡ ਮੇਲਾ ਕਰਾਉਂਦੇ ਹਾਂ।
ਹੂੰ ਜੀ।
ਨੱਚਣਾ, ਟੱਪਣਾ, ਖੇਡਣਾ, ਮਨ ਦਾ ਚਾਅ ਇਹ ਸਾਰੇ ਬੱਚਿਆਂ ਦੇ ਮਨ 'ਚ ਹੁੰਦਾ, ਅਸੀਂ ਉਹ ਪੂਰਾ ਕਰਦੇ ਹਾਂ, ਆਪਣੇ ਵੱਲੋਂ ਪੂਰਾ ਜ਼ੋਰ ਲਾਈਦਾ।
ਹੂੰ ਹੂੰ ਹੂੰ
ਅਕਾਲੀ ਦਲ ਕੀ, ਕਾਂਗਰਸ ਕੀ, ਆਮ ਪਾਰਟੀ ਕੀ, ਹਰੇਕ ਪਾਰਟੀ ਤੋਂ ਧੜੇਬਾਜ਼ੀ ਤੋਂ ਉੱਪਰ ਉੱਠ ਕੇ ਅਸੀਂ ਟੂਰਨਾਮੈਂਟ ਕਰਾਉਂਦੇ ਹਾਂ।
ਇਹਦੇ ਵਿੱਚ ਐ ਨਹੀਂ ਆ ਵੀ ਮੈਂ ਕਾਂਗਰਸ ਦਾ, ਮੈਂ ਅਕਾਲੀ ਦਾ, ਸਭ ਨੇ ਆਉਣਾ ਇੱਥੇ, ਸਭ ਦਾ ਸਤਿਕਾਰ ਹੋਊਗਾ।
ਹੂੰ ਹੂੰ
ਪਿੰਡ ਚੋਂ ਘਰ ਘਰ ਬੱਚੇ ਬੱਚੇ ਨੇ ਸਾਡੇ ਆਉਣਾ ਜੀ ਇੱਥੇ, ਸਤਿਕਾਰ ਉਹ ਇਲਾਕੇ ਨੇ ਆਉਣਾ ਜੀ।
ਹੂੰ
ਵੀ ਬਹੁਤ ਉੱਚੇ ਲੈਵਲ ਤੇ ਟੂਰਨਾਮੈਂਟ ਕਰਾਉਂਦੇ।
ਹੂੰ
ਨੌ ਤਰੀਕ ਨੂੰ ਬੱਬੂ ਮਾਨ ਦਾ ਅਖਾੜਾ ਵੀ ਖੁੱਲ੍ਹਾ ਕਰਾਉਣਾ।
ਹੂੰ
ਪਹਿਲਾਂ ਅਸੀਂ ਛੋਟੇ ਕਲਾਕਾਰ ਵੀ ਲਾਉਂਦੇ ਸੀ ਜਿਹੜੇ ਥੋੜ੍ਹਾ ਸਸਤੇ ਤੇ, ਚਲੋ ਹੁਣ ਪਿੰਡ ਦੇ ਮੁੰਡੇ ਲੱਗੇ ਕਹਿਣੇ ਬੱਬੂ ਮਾਨ ਲਓ ਜ਼ਰੂਰੀ ਆ, ਇਸ ਕਰਕੇ ਅਸੀਂ ਬੱਬੂ ਮਾਨ ਦਾ ਵੀ ਅਖਾੜਾ ਕਰਾਉਣਾ।
ਹੂੰ ਅੱਛਾ ਬਈ, ਖਾਸੀਅਤ ਕੀ ਹੈ ਤੁਹਾਡੇ ਪ੍ਰੋਗਰਾਮ ਦੀ? ਜਿਵੇਂ ਤੁਸੀਂ ਖੁੱਲ੍ਹਾ ਅਖਾੜਾ ਕਿ ਬੱਬੂ ਮਾਨ ਲੱਗੇਗਾ, ਖੁੱਲ੍ਹਾ ਅਖਾੜਾ ਤੇ ਇਹ ਮਤਲਬ ਹੋਇਆ ਕੋਈ ਮਰਜ਼ੀ ਆ ਜਾਵੇ, ਜਿੱਥੇ ਮਰਜ਼ੀ ਬੈਠਾ, ਭਾਵੇਂ ਕੋਈ ਦਿੱਲੀ ਤੋਂ ਆ ਜਾਵੇ, ਉਹ ਵੀ ਆ ਕੇ ਇੱਥੇ ਬੈਠ ਕੇ ਦੇਖ ਲਏਗਾ ਕਿ ਬੱਬੂ ਮਾਨ ਦਾ ਅਖਾੜਾ ਲੱਗਿਆ। ਨਹੀਂ, ਆਮ ਤੌਰ ਤੇ ਤਾਂ ਕਲਾਕਾਰ ਨੂੰ ਜੇ ਦੇਖਣਾ ਵੀਹ ਹਜ਼ਾਰ, ਪੱਚੀ ਹਜ਼ਾਰ, ਦਸ ਹਜ਼ਾਰ, ਪੰਦਰਾਂ ਹਜ਼ਾਰ ਜਾਂ ਦਸ ਹਜ਼ਾਰ, ਪੰਜ ਹਜ਼ਾਰ ਤੱਕ ਜਿਹੜੀ ਟਿਕਟ ਦੇਣੀ ਪੈਂਦੀ ਆ, ਫਿਰ ਜਾ ਕੇ ਕਲਾਕਾਰ ਨੂੰ ਸੁਣਨਾ ਪੈਂਦਾ।
ਹਾਂਜੀ,
ਇੱਥੇ ਤਾਂ ਤੁਸੀਂ ਫ੍ਰੀ ਦੇ ਵਿੱਚ ਰੱਖਿਆ, ਇਹ ਖਾਸੀਅਤ ਹੈ ਜਾਂ ਕੁਝ ਹੋਰ ਵਜ੍ਹਾ ਹੈ?
ਨਹੀਂ ਜੀ, ਕੋਈ ਪਰਚੀ ਨਹੀਂ। ਖਾਸੀਅਤ ਬਾਬਾ ਜਾਨਕੀ ਦਾਸ ਦੇ ਜਦ ਨੌ ਤੇ ਹੀ ਕਰਾ ਰਹੇ, ਸਮਰਪਿਤ ਆ ਉਹਨੂੰ ਪਿੰਡ ਸਾਰਾ ਸਾਡਾ ਬਾਬਾ ਜਾਨਕੀ ਦਾਸ ਦੇ ਨਾਂ ਤੇ ਸਮਰਪਿਤ ਆ।
ਹੂੰ ਹੂੰ
ਅੱਜ ਬਸੰਤ ਪੰਚਮੀ ਦਾ ਉਹਨਾਂ ਦੀ ਯਾਦਗਾਰੀ 'ਚ ਮੇਲਾ ਵੀ ਬਹੁਤ ਵੱਡਾ ਭਰਦਾ ਪਿੰਡ 'ਚ।
ਹੂੰ
ਇਸ ਕਰਕੇ ਹਰੇਕ ਸਾਲ ਟੂਰਨਾਮੈਂਟ ਹੁੰਦਾ, ਉਹਦੀ ਯਾਦ 'ਚ ਕਰਾਉਂਦੇ ਆ।
ਹੂੰ
ਕੋਈ ਆਵੇ ਕੋਈ ਜਾਵੇ, ਦੇਖ ਕੇ ਜਾਵੇ, ਕੋਈ ਸਾਨੂੰ ਉਹ ਨਹੀਂ ਹੈ, ਫਰੀ ਆ। ਲੰਗਰ ਚੱਲਣਾ ਦੋਨੇ ਦਿਨ ਪੂਰਾ ਜੀ, ਕੌਫੀ, ਚਾਹ, ਰੋਟੀ, ਪ੍ਰਸ਼ਾਦਾ ਸਾਰਾ ਕੁਝ ਖੁੱਲ੍ਹਾ ਚੱਲੂਗਾ ਜੀ।
ਹੂੰ ਹੂੰ ਕਰੋੜਾਂ ਦੀ ਜ਼ਮੀਨ ਦੇ ਵਿੱਚ ਖੜੇ ਹੋਏ ਆ ਤੇ ਲੱਖਾਂ ਦਾ ਖਰਚਾ ਆ ਜਾਂਦਾ ਹੈ ਟੂਰਨਾਮੈਂਟ ਦੇ ਵਿੱਚ, ਤੇ ਤੁਸੀਂ ਆਪ ਹੀ ਇਕੱਠਾ ਕਰਦੇ ਹੋ ਜਾਂ ਫਿਰ ਕੀ ਸਿਸਟਮ ਹੁੰਦਾ?
ਆਉਂਦਾ ਜੀ, ਬਿਲਕੁਲ ਜੀ। ਸਾਡੀ ਨਾ ਇੱਕ ਟੀਮ ਆ ਵੀਹ ਤੋਂ ਪੱਚੀ ਕੁ ਬੰਦਿਆਂ ਦੀ, ਬਾਕੀ ਪਿੰਡ ਦੇ ਯਾਰ ਦੋਸਤ ਆ ਜੀ।
ਹੂੰ ਹੂੰ
ਉਹ ਸਾਨੂੰ ਇੱਦਾਂ ਹੀ ਮੁੱਠੀ ਬੰਦ ਕਰਕੇ ਫੜਾ ਜਾਂਦੇ ਆ, ਜਦੋਂ ਦੇਖਦੇ ਪੰਜਾਹ ਹਜ਼ਾਰ ਤੇ ਘੱਟ ਨਹੀਂ ਹੁੰਦਾ ਉਹ ਮੁੱਠੀ 'ਚ।
ਹੂੰ ਹੂੰ
ਸਹਿਯੋਗ ਇਹ ਬਹੁਤ ਤਕੜਾ ਜੀ ਪਿੰਡ ਦਾ।
ਹੂੰ
ਸਾਡੇ ਲੱਖਾਂ ਵਾਲਾ ਤਾਂ ਕੋਈ ਮੈਨੂੰ ਲੱਗਦੀ ਇਹਨਾਂ 'ਚ ਹੈ ਨਹੀਂ, ਸਾਰੇ ਕਰੋੜਾਂ ਵਾਲੇ ਹੀ ਆ।
ਹੂੰ
ਇਸ ਕਰਕੇ ਸਾਨੂੰ ਪੈਸੇ ਦੇ ਤਾਂ ਹੈ ਨਹੀਂ, ਮਹਾਰਾਜ ਦੀ ਐਡੀ ਕੁ ਕਿਰਪਾ ਏ, ਜਿਹੜਾ ਆਉਂਦਾ ਮੁੱਠੀ ਭਰ ਕੇ ਫੜਾ, ਸਾਡੇ ਕੋਲ ਬਚ ਜਾਂਦਾ ਦਸ ਦਸ ਵੀਹ ਵੀਹ ਲੱਖ ਰੁਪਇਆ ਬਚ ਜਾਂਦਾ ਅਗਲੇ ਸਾਲ ਵਾਸਤੇ।
ਹੂੰ ਕੀ ਕੁਝ ਖਾਸੀਅਤ ਹੈ ਬੱਲੋ ਮਾਜਰਾ ਪਿੰਡ ਦੀ ਕਿ ਬੱਬੂ ਮਾਨ ਨੂੰ ਆਏ ਵਾਰ ਸੱਦਣਾ, ਹੋਰ ਕਲਾਕਾਰਾਂ ਨੂੰ ਸੱਦਣਾ ਤੇ ਵੱਡਾ ਪ੍ਰੋਗਰਾਮ ਹੁੰਦਾ? ਹੁਣ ਵੀ ਜਿਸ ਥਾਂ ਦੇ ਉੱਤੇ ਖੜੇ ਆ ਤੇ ਇੱਥੇ ਵੀ ਖੁੱਲ੍ਹਾ ਜਿਹੜਾ ਹੈ ਅਖਾੜਾ ਹੋਏਗਾ।
ਅ, ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਅ, ਜਿਹੜਾ ਸਾਡਾ ਇਹ ਹੈਗਾ ਅੱਠ ਤੇ ਨੌ ਫਰਵਰੀ ਨੂੰ ਕ- ਅ, ਕਬੱਡੀ ਕੱਪ ਹਨੀ, ਬਹੁਤ ਪਰਮਾਤਮਾ ਦੀ ਕਿਰਪਾ ਨਾਲ ਅਸੀਂ ਬਹੁਤ ਥੱਲਿਓਂ ਸ਼ੁਰੂ ਕਰੇ ਆ।
ਹੂੰ
ਕਹਿੰਦੇ ਹੌਲੀ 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 ਪੌੜੀ ਚੜ੍ਹਦੇ ਜਾਣੀ ਚਾਹੀਦੀ ਆ।
ਹੂੰ
ਸਿਰੇ ਪਹੁੰਚੇ ਹੋਏ ਆ ਤੇ ਉੱਥੇ ਹੁਣ ਕਹਿੰਦੇ ਮੁਕਾਮ 'ਤੇ ਪਹੁੰਚ ਹੀ ਜਾਂਦਾ, ਟਿਕਣਾ ਬੜਾ ਔਖਾ, ਤੇ ਬਸ ਉਹ ਮੁਕਾਮ 'ਤੇ ਪਰਮਾਤਮਾ ਨੇ ਸਾਨੂੰ ਪਹੁੰਚਾਇਆ ਹੋਇਆ।
ਹੂੰ
ਤੇ ਅਸੀਂ ਕੋਸ਼ਿਸ਼ ਇਹ ਕਰਦੇ ਹਾਂ ਵੀ ਸਾਡੇ ਨਾਲ ਜ਼ਿਆਦਾ ਤੇ ਜ਼ਿਆਦਾ ਤੋਂ ਜ਼ਿਆਦਾ ਸਾਡੇ ਭਰਾ ਜੁੜੇ ਰਹਿਣ।
ਹੂੰ
ਰਹੀ ਗੱਲ ਤੁਸੀਂ ਕਿਹਾ ਵੀ ਕਿਤੋਂ ਵੀ ਬੰਦਾ ਆਉਂਦਾ, ਇੱਕ ਨਾ ਇਹ ਬੰਦਾ ਮੇਰੇ ਕੋਲ ਇਹ ਸਪੈਸ਼ਲ ਕਲਕੱਤੇ ਤੋਂ ਆਉਂਦਾ, ਦੇਖਦਾ ਮੇਲਾ ਫੇਰ ਜਾਂਦਾ।
ਅੱਛਾ, ਹੂੰ
ਮੈਨੂੰ ਨਹੀਂ ਪਤਾ ਬਾਈ ਨੂੰ, ਬਸ ਸਿਰਫ ਮੈਂ ਮੇਲੇ ਵਾਲੇ ਦਿਨ ਪੰਜ ਕੁ ਮਿੰਟ ਮਿਲਦਾ।
ਹੂੰ
ਇੱਕ ਦੁਬਈ ਤੋਂ ਸ਼ੇਖ ਆ ਰਿਹਾ, ਉਹ ਕਹਿੰਦਾ ਜੀ ਇਸ ਵਾਰ ਦੁਬਈ ਤੋਂ ਸ਼ੇਖ ਆ ਰਿਹਾ, ਬੂ ਆਸਾ ਜਨਰਲ ਟਰਾਂਸਪੋਰਟ ਦਾ ਮਾਲਕ,
ਹਾਂ।
ਹੂੰ
ਜਿਹਨੇ ਸਾਨੂੰ ਕਫਾਲਤ ਦੇਈ ਵੀ ਉੱਥੇ ਆਪਣੀ ਟਰਾਂਸਪੋਰਟ ਵੀ ਆ।
ਅੱਛਾ।
ਉਹ ਕਹਿੰਦਾ ਜਿੰਨਾ ਬੱਬੂ ਮਾਨ ਦਾ ਖਰਚਾ ਹੋਊਗਾ ਸਾਰਾ ਮੈਂ ਚੱਕ ਕੇ ਜਾਵਾਂਗਾ ਇਸ ਵਾਰ।
ਅੱਛਾ।
ਉਹਨੇ ਆਉਣਾ ਹੈ ਕੱਲ੍ਹ ਨੂੰ, ਅਸੀਂ ਜੇ ਡਬਲਿਊ ਮੈਟ ਬੁੱਕ ਕਰ ਦੇਣਾ ਉਹਦੇ ਵਾਸਤੇ।
ਹੂੰ ਹੂੰ।
ਉਹਨੇ ਆਣ ਕੇ ਇੱਥੇ ਮੈਨੂੰ ਕਹਿੰਦਾ ਲਿਸਟ ਦਿਓ ਬਸ ਤੁਸੀਂ।
ਇਹ ਤਾਂ ਬਹੁਤ ਵੱਖਰਾ ਹੋ ਗਿਆ ਕਿ ਦੁਬਈ ਵਾਲੇ ਸ਼ੇਖ
ਤਾਂ ਕਰਕੇ ਕਹਿ ਰਹੇ ਹਾਂ ਵੀ
ਹਾਂ,
ਪੰਜਾਬ ਆ ਰਹੇ ਨੇ, ਉਹ ਵੀ ਬੱਬੂ ਮਾਨ ਨੂੰ ਸੁਣਨ।
ਇੱਥੇ ਆ ਜਾਣਾ। ਅੱਜ ਅਸੀਂ ਬੁੱਕ ਬੁਕਿੰਗ ਕਰਾ ਰਹੇ ਹਾਂ ਉਹਦੀ,
ਭਰਾਵਾਂ ਕਰਕੇ ਆ ਰਹੇ ਆ।
ਹੂੰ
ਜਾਣਾ ਤੁਹਾਡੀ ਇੰਟਰਵਿਊ ਤੋਂ ਬਾਅਦ ਜਾ ਕੇ ਬੁਕਿੰਗ ਕਰਕੇ ਉਹ ਵੀ ਦੱਸ ਦਿਆਂਗੇ।
ਹੂੰ
ਉਹਨਾਂ ਨੇ ਸੱਤ ਤਰੀਕ ਨੂੰ ਪਹੁੰਚ ਜਾਣਾ ਸਾਡੇ ਕੋਲ।
ਹੂੰ।
ਉਹ ਕਹਿੰਦੇ ਸਾਨੂੰ ਲਿਸਟ ਦਿਓ ਬਸ, ਪੈਸੇ ਦੀ ਕੋਈ ਉਹ ਨਹੀਂ ਹੈ।
ਅੱਛਾ ਬਈ, ਕਈ ਲੋਕ ਇਹ ਵੀਡੀਓ ਪਾਉਂਦੇ ਨੇ, ਤਸਵੀਰਾਂ ਹੁੰਦੀਆਂ ਨੇ ਕਿ ਪੁਆਧ ਵਾਲੇ ਤਾਂ ਬਾਹਲੇ ਫੁਕਰੇ ਹੋਏ ਪਏ ਨੇ ਵੀ ਸਾਡਾ ਕਰੋੜਾਂ ਦਾ ਕਿੱਲਾ ਹੈ ਕਹਿੰਦੇ, ਤੇ ਇਸ ਤਰੀਕੇ ਨਾਲ ਜੇ ਕਿਹਾ ਜਾਂਦਾ ਕਿ ਮੋਹਾਲੀ ਦੇ ਨੇੜੇ ਤੇੜੇ।
ਨਹੀਂ ਨਹੀਂ, ਮੈਂ ਮੈਂ ਦੱਸਦਾ ਜੀ, ਪਹਿਲੀ ਗੱਲ ਤਾਂ ਚਲੋ ਦੇਖ, ਪੁਆਧ ਵਾਲੇ ਉਹੀ ਆ ਬਾਈ ਜਿਨ੍ਹਾਂ ਦੇ ਅਸੀਂ ਸਾਡੇ ਖੇਤਾਂ 'ਚ ਪਾਣੀ ਤੱਕ ਨਹੀਂ ਤਾਂ ਹੁੰਦਾ।
ਹੂੰ
ਇਹ ਤਾਂ ਰੱਬ ਨੇ ਕਿਤੇ ਨਾ ਕਿਤੇ ਘੁਮਾ ਕੇ ਦੇਣਾ ਹੀ ਆ,
ਇਹ ਹੇਠਾਂ ਵਾਲੇ ਲੋਕ ਕਹਿੰਦੇ ਫੁਕਰੇ,
ਹੂੰ
ਠੀਕ ਹੈ। ਇਹ ਤਾਂ ਉੱਧਰ ਵਾਲੇ ਆ, ਅਸੀਂ ਸਾਡੇ 'ਚ ਦੱਸੋ ਕਿਹੜਾ ਫੁਕਰਾ
ਇਹ ਆ ਫੁਕਰਾ ਕੋਈ ਨਹੀਂ ਇੱਥੇ ਪਵਾ ਕੋਈ ਵਹਿਮ ਹੈ ਇਹ।
ਹੂੰ
ਜਾਂ ਕਿਹੜਾ ਮਾੜਾ। ਅਸੀਂ ਨਾ ਤਾਂ ਕਿਸੇ ਦੀ ਧੀ ਭੈਣ ਨੂੰ ਮਾੜਾ ਵੀਰੇ ਕਹੀਏ, ਨਾ ਕਿਸੇ ਨੂੰ ਅਸੀਂ ਗਾਲ ਕੱਢੀਏ।
ਹੂੰ ਹੂੰ
ਹਾਂ, ਮੇਲਾ ਕਰਾਉਣਾ ਸ਼ੌਂਕ ਦਾ ਮੁੱਲ ਹੈ ਨਹੀਂ ਕੋਈ, ਫਿਰ ਉਹ ਤਾਂ ਪਰਮਾਤਮਾ ਨੇ ਸਾਨੂੰ ਦਿਆ ਤੇ ਬਾਈ ਫਿਰ ਉਹ ਤੇ ਪਰਮਾਤਮਾ ਦੀ ਰਜ਼ਾ 'ਚ ਅਸੀਂ ਰਹਿਣਾ, ਤੇ ਆਪਣੇ ਸ਼ੌਂਕ ਦਾ ਮੁੱਲ ਕੋਈ ਨਹੀਂ।
ਹੂੰ ਹੂੰ
ਸ਼ੌਂਕ ਤਾਂ ਪਗਾਉਣੇ ਹੀ ਪੈਂਦੇ ਆ ਬੰਦਿਆਂ ਨੂੰ, ਹਨੀ, ਤੇ ਉਹਦੇ 'ਚ ਕੋਈ ਫੁਕਰਪਣਾ ਨਹੀਂ ਕਹਿ ਸਕਦੇ ਆਪਾਂ। ਤੇ ਅਸੀਂ ਤਾਂ ਬਾਈ ਜੀ ਫੁਕਰੇ ਤਾਂ ਉਹ ਹੁੰਦੇ ਜਿਹੜੇ ਕਿਸੇ ਨੂੰ ਮਿਲਦੇ ਨਹੀਂ ਗਿਲਦੇ ਨਹੀਂ, ਅਸੀਂ ਤਾਂ ਲੋਕਾਂ 'ਚ ਰਹੀਦਾ।
ਹੂੰ
ਤੁਸੀਂ ਸਾਡੀਆਂ ਕਲਿੱਪਾਂ ਕੱਢ ਕੇ ਦੇਖ ਲਿਓ, ਹੋਰ ਟੂਰਨਾਮੈਂਟਾਂ ਦਾ ਦੇਖ ਲਿਓ,
ਨਹੀਂ ਮਾੜੇ ਮਾੜੇ ਜਿਹੇ ਸਰਪੰਚ ਜੀ
ਹੂੰ
ਇਹ ਤਾਂ ਦੁਨੀਆ ਨਾਲ ਤੇ ਧਰਤੀ 'ਤੇ ਜੁੜੇ ਹੋਏ ਲੋਕ ਆ।
ਹੂੰ
ਸਾਨੂੰ ਕੋਈ ਫੁਕਰਪਣੇ ਦੀ ਲੋੜ ਨਹੀਂ। ਬਾਬੇ ਨੇ ਪਹਿਲਾਂ ਹੀ ਸਾਨੂੰ ਇੰਨੀ ਕੁ ਉੱਚੇ ਮੁਕਾਮ 'ਤੇ ਪਹੁੰਚਾਇਆ ਹੋਇਆ, ਸਾਨੂੰ ਕਿਸੇ ਨੂੰ ਮਾੜਾ ਚੰਗਾ ਕਹਿਣ ਦੀ ਲੋੜ ਹੀ ਨਹੀਂ ਹੈਗੀ।
ਹੂੰ
ਅੱਜ ਵੀ ਖੁਦ ਖੇਤੀ ਕਰਦੇ ਆ, ਆਪਣੀ
ਅਸੀਂ ਆਪਣੇ ਤੱਕ ਰੱਖੀਦਾ ਵੀ
ਹੂੰ
ਕੰਮ ਕਰੀਦਾ ਸਾਰਾ।
ਅਸੀਂ ਆਹ ਚੀਜ਼ ਕਰਾਉਣੀ ਆ, ਅਸੀਂ ਆਹ ਮੇਲਾ ਕਰਾਉਣਾ ਜੀ, ਸਾਨੂੰ ਨਹੀਂ ਪਤਾ ਵੀ ਬੇਗਾਨੇ ਨੇ ਕੀ ਕਰਾਉਣਾ, ਸਾਨੂੰ ਉਹਦਾ ਕੋਈ ਦਿੱਕਤ ਨਹੀਂ ਹੈਗੀ, ਅਸੀਂ ਤਾਂ ਆਪਣੇ ਤੱਕ ਰੱਖਣਾ।
ਹੂੰ ਹੂੰ ਹੂੰ
ਸੋ ਅਸੀਂ ਆਪਣਾ ਜਿਹੜੇ ਸਾਡੇ ਕਲੱਬ ਦੇ ਹੈਗੇ ਆ ਮੈਂਬਰ, ਉਹਨਾਂ ਨੂੰ ਨਾਲ ਲੈ ਕੇ ਤੁਰਨਾ।
ਹੂੰ। ਇਹ ਕਲੱਬ ਦੇ ਮੈਂਬਰ ਕਿਵੇਂ ਚੱਲਦੇ ਆ, ਕਿੰਨੇ ਕੁ ਜਣੇ ਹੋ ਤੁਸੀਂ, ਕਿ ਕੋਈ ਵੀ ਪਿੰਡ ਦਾ ਹੈਗਾ ਜਾਂ ਆਂਢ ਗੁਆਂਢ ਦੇ ਵੀ ਹੈਗੇ ਆ ਸਾਰੇ, ਕਿਵੇਂ ਚੱਲਦੇ ਆ, ਕਿੰਨੇ ਕੁ ਬੰਦੇ ਨੇ ਤੁਹਾਡੇ ਕਲੱਬ ਦੇ ਵਿੱਚ?
ਸੋ ਬਹੁਤ ਹਾਂ, ਮੈਂ ਦੱਸਦਾ, ਜੇ ਪਹਿਲ ਤਾਂ ਹੁੰਦੀ, ਦੇਖੋ ਜਿਹੜਾ ਕਲੱਬ ਹੁੰਦਾ ਪਿੰਡ ਤੋਂ ਸ਼ੁਰੂ ਹੁੰਦਾ। ਪਿੰਡ ਚੋਂ ਘੱਟੋ ਘੱਟ ਪੰਜਾਹ ਸੱਠ ਮੁੰਡੇ ਸਾਡੇ ਨਾਲ ਜਿਹੜੇ ਜੁੜੇ ਹੋਏ ਆ, ਜਿਹੜਾ ਤੁਸੀਂ ਫਲੈਕਸ ਦੇਖ ਕੇ ਆਏ ਆ, ਉਹ 'ਚ ਵੀ ਹਜੇ ਮੈਂ ਰਾਤ ਦੋ ਵਜੇ ਤੱਕ ਲੱਗਿਆ ਰਿਹਾ ਤੇ ਹਜੇ ਵੀ ਫੋਟੋਆਂ ਘੱਟ ਗਈਆਂ, ਉਹ ਹੁਣ ਦੁਬਾਰੇ ਫੇਰ ਤਿਆਰ ਕਰਾਉਂਗੇ।
ਹੂੰ ਹੂੰ
ਇਹਦਾ ਮਤਲਬ ਯਾਰ ਉਹ ਦੁਨੀਆ ਸਾਡੇ ਨਾਲ ਪਿਆਰ ਸਾਨੂੰ ਕਰਦੇ ਆ ਤੇ ਜੁੜੇ ਹੋਏ ਸਾਡੇ ਕਲੱਬ ਨਾਲ।
ਹੂੰ
ਫਿਰ ਉਹ ਤੋਂ ਬਾਅਦ ਆ ਜਾਂਦਾ ਜਿੱਦਾਂ ਨਾਲ ਦੇ ਪਿੰਡ ਆ ਵੀਰ ਹੈ, ਛੱਜੂ ਮਾਜਰੇ ਤੋਂ ਵੀਰ ਉਹਨੇ ਹੈਗੇ ਆ, ਖਰੜ ਤੋਂ ਹੈਗੇ, ਦੇਸੂ ਮਾਜਰੇ ਤੋਂ ਬਾਈ ਜਿੰਮ ਵਾਲੇ ਵੀਰ ਹੈਗੇ, ਜਗਤਾਰ ਉਹਨੇ, ਇਹ ਆਲੇ ਦੁਆਲੇ ਦੇ ਪਿੰਡਾਂ ਦੇ ਆ ਗਏ, ਠੀਕ ਹੈ।
ਹੂੰ
ਉਹ ਸਾਡੀ ਵੈਸੇ ਮੋਰਲ ਸਪੋਰਟ ਵੀ ਹੋ ਜਾਂਦੀ ਹੈ ਤੇ ਐਜ਼ ਏ ਕਲੱਬ ਮੈਂਬਰ ਵੀ ਲਾ ਲਓ, ਉਹ ਮਤਲਬ ਸਾਡਾ ਗਰੁੱਪ ਪੂਰਾ ਚੱਲ ਰਿਹਾ ਹੈ ਵਾਹਿਗੁਰੂ ਦੀ ਕਿਰਪਾ।
ਹੂੰ
ਹੁਣ ਸਾਨੂੰ ਮੈਨੂੰ ਨਹੀਂ ਲੱਗਦਾ ਵੀ ਪੰਜਾਬ ਦਾ ਕੋਈ ਜ਼ਿਲ੍ਹਾ ਹੋਊਗਾ ਜਿੱਥੇ ਸਾਡਾ ਫਲੈਕਸ ਨਾ ਲੱਗਿਆ ਹੋਵੇ।
ਹੂੰ
ਉਹ ਸੇਵਾ ਉਹਨਾਂ ਨੇ ਹੀ ਕਰੀ ਆ ਮੁੰਡਿਆਂ ਨੇ।
ਹੂੰ
ਅਸੀਂ ਉਹਨਾਂ ਨੂੰ ਪੀ ਡੀ ਐਫ ਫਾਈਲਾਂ ਬਣਾ ਕੇ ਭੇਜਦੇ ਹਾਂ, ਬਾਈਆਂ ਨੇ ਆਪਣੇ ਆਪ ਕਿਸੇ ਨੇ ਦਸ ਵੋਟ, ਕਿਸੇ ਨੇ ਵੀਹ ਵੋਟ, ਪੰਜਾਹ ਵੋਟ, ਹਰੇਕ ਜ਼ਿਲ੍ਹੇ 'ਚ ਆਪਣੇ ਭਰਾ ਬੈਠੇ ਆ ਤੇ ਉਹਨਾਂ ਨੇ ਸਾਡੀ ਪੂਰੀ, ਜ਼ਰੂਰੀ ਨਹੀਂ ਹੁੰਦਾ ਵੀ ਆ ਕੇ ਲੱਖ ਰੁਪਈਆ ਦੇਵੇ, ਕਿਸੇ ਬੰਦੇ ਨੇ ਸਾਡੀ ਫਲੈਕਸ ਲਾ ਕੇ ਸੇਵਾ ਕਰਨੀ ਆ, ਕਿਸੇ ਨੇ ਸਫੈਦੀ ਪਾ ਕੇ ਸੇਵਾ ਕਰਨੀ ਆ।
ਹੂੰ ਹੂੰ ਹੂੰ
ਇਸ ਕਰਕੇ ਸਾਡੇ ਕਲੱਬ 'ਚ ਹਰੇਕ ਤਰ੍ਹਾਂ ਦਾ ਬੰਦਾ, ਚੰਗਾ ਮਾੜਾ ਨਹੀਂ ਹੈ, ਸਭ ਬਰਾਬਰ ਆ।
ਹੂੰ
ਅੱਜ ਦੇਖ ਤੇਰੇ ਸਾਹਮਣੇ ਬਰਾਬਰ ਖੜੇ ਸਾਰੇ, ਕਿਸੇ ਨੂੰ ਨਹੀਂ ਤੂੰ ਕਹਿ ਸਕਦਾ ਵੀ ਕਿਤੋਂ ਕੀ ਲੈਣਾ ਕੀ ਨਹੀਂ, ਨਾ, ਸਾਰੇ ਕਲੱਬ ਮੈਂਬਰ ਆ, ਸਾਰੇ ਸੇਵਾਦਾਰ ਆ ਸਾਡੇ।
ਹੂੰ ਹੂੰ ਹੂੰ।
ਬਸ।
ਅੱਛਾ, ਇੱਥੋਂ ਬਈ ਮੈਂ ਇੱਥੋਂ ਵੀ ਗੱਲ ਕਰਨ ਦੀ ਕੋਸ਼ਿਸ਼ ਕਰਾਂਗਾ ਕਿਉਂਕਿ ਆਮ ਤੌਰ ਤੇ ਨਾ ਨਾਰਾਜ਼ਗੀ ਬੜੀ ਹੋ ਜਾਂਦੀ ਹੈ। ਕਈ ਅਸੀਂ ਅਖਾੜੇ ਦੇਖਦੇ ਹਾਂ ਕਿ ਬੱਬੂ ਮਾਨ ਨਾਲ ਮੈਂ ਖੜਨਾ, ਰਿਬਨ ਫੜਾ ਮੈਂ ਫੜਾਉਣਾ, ਮਾਈਕ ਮੈਂ ਫੜਾਉਣਾ, ਇਹ ਛੋਟੀਆਂ ਛੋਟੀਆਂ ਗੱਲਾਂ ਨੂੰ ਲੈ ਕੇ ਬੜੀਆਂ ਉਹ ਚੀਜ਼ਾਂ ਹੋ ਜਾਂਦੀਆਂ। ਤੁਹਾਡੇ ਵਿੱਚ ਕਦੇ ਵੀਹ ਪੱਚੀ ਸਾਲਾਂ ਤੁਸੀਂ ਲੱਗੇ ਹੋਏ ਹੋ, ਇਹ ਕਰਵਾ ਰਹੇ ਹੋ, ਸ਼ਾਇਦ ਤੁਸੀਂ ਬਈ ਹੋਰਾਂ ਨਾਲ ਕਾਫੀ ਪੁਰਾਣੇ ਜੁੜੇ ਹਨਾ, ਤੇ ਕਦੇ ਐਵੇਂ ਦੀ ਕੋਈ ਗੱਲ ਹੋਈ ਕਿ ਵੀ ਨਹੀਂ ਨਾਰਾਜ਼ਗੀ ਵਾਲੀ ਕੋਈ ਗੱਲ ਨਹੀਂ, ਕਿ ਅਸੀਂ ਸਾਰੇ ਮਿਲ ਕੇ ਚੱਲਦੇ ਹਾਂ?
ਇਹਦਾ ਬੇਟਾ ਬਾਈ ਦਾ।
ਪਹਿਲਾਂ ਤਾਂ ਵਾਹਿਗੁਰੂ ਜੀ ਕਾ ਖਾਲਸਾ ਬਾਈ, ਵਾਹਿਗੁਰੂ ਜੀ ਕੀ ਫਤਿਹ ਜੀ।
ਆਮ ਤੌਰ 'ਤੇ ਆਪਾਂ ਜਦੋਂ ਇਹ ਪ੍ਰੋਗਰਾਮ ਕਰਾਉਂਦੇ ਹਾਂ ਤਾਂ ਮਤਲਬ ਜਦ ਦੇਖਦੇ ਹਾਂ ਜੀ ਮੁੰਡਿਆਂ ਦੇ ਵਿੱਚ ਉਤ ਉਤਸ਼ਾਹ ਬਹੁਤ ਹੁੰਦਾ ਜੀ ਬੱਬੂ ਮਾਨ ਨੇ ਲੱਗਣਾ, ਤਾਂ ਇਹ ਵੀ ਹੁੰਦਾ ਵੀ ਬੱਬੂ ਮਾਨ ਨੇ ਕਿਹਾ ਵੀ ਮੈਂ ਫੋਟੋ ਕਰਾਉਣੀ ਆ ਜੀ, ਮੈਂ ਫੋਟੋ ਕਰਾਉਣੀ ਆ। ਬਟ ਜਦੋਂ ਉਹ ਕਲਾਕਾਰ ਥੋੜ੍ਹਾ ਲੈਵਲ ਦਾ ਉੱਚਾ ਆ ਗਿਆ, ਦੇਖਿਆ ਉਹਨੂੰ ਸਿਕਿਉਰਿਟੀ ਪ੍ਰੋਵਾਈਡ ਵਾ, ਕਈ ਕੁਛ ਚਾਂਸਾਂ ਨਾਲ ਨਾ ਫੋਟੋ ਨਹੀਂ ਕਰਾਈ ਜਾਂਦੀ, ਤਾਂ ਮਤਲਬ ਮੁੰਡਿਆਂ ਵਿੱਚ ਰੋਸ਼ ਆ ਜਾਂਦਾ।
ਹੂੰ
ਅਸੀਂ ਹੁਣ ਚਾਰ ਪੰਜ ਦਿਨ ਪਹਿਲਾਂ ਮਿਲੇ ਉਹਨਾਂ ਨੂੰ ਤਾਂ ਦੇਖਿਆ ਵੀ ਬਹੁਤ ਪਿਆਰ ਨਿਮਰਤਾ ਨਾਲ ਮਿਲੇ। ਕਈ ਲੋਕਾਂ ਨੂੰ ਲੱਗਦਾ, ਮੈਂ ਦੱਸ ਵੀ ਦਿੰਦਾ ਵੀ ਉਹ ਬਹੁਤ ਹੰਕਾਰਿਆ ਹੋਇਆ ਹੈ, ਕੁਛ ਇੱਦਾਂ ਆ, ਭਾਈ ਬਹੁਤ ਨਿਮਰਤਾ ਨਾਲ ਮਿਲਦਾ। ਕੋਈ ਉਹਨਾਂ ਧਰਤੀ ਨਾਲ ਜੁੜਿਆ ਹੋਇਆ ਬੰਦਾ ਆਪਣੇ ਪੁਆਧ ਏਰੀਆ ਦਾ। ਸਭ ਤੋਂ ਵੱਡੀ ਗੱਲ ਇਹ ਆ ਸਾਨੂੰ ਵੀ ਆਪਣੇ ਪੁਆਧ ਏਰੀਆ 'ਚੋਂ ਐਡਾ ਵੱਡਾ ਕਲਾਕਾਰ ਆਪਣੇ ਨਾਲ ਜੁੜਿਆ, ਜਿਹਦਾ ਆਪਾਂ ਅਖਾੜਾ ਨੌ ਫਰਵਰੀ ਨੂੰ ਲਵਾ ਰਹੇ ਹਾਂ।
ਹੂੰ ਹੂੰ ਤੁਹਾਨੂੰ ਇਹ ਵੀ ਕਹਿ ਦਿੰਦੇ ਹੋਣੇ ਮਾਨ ਸਾਹਿਬ ਕਿ ਕੋਈ ਗੱਲ ਨਹੀਂ, ਤੁਹਾਡੇ ਪਿੰਡ ਲਈ ਤਾਂ ਅਸੀਂ ਫ੍ਰੀ ਕਰਾਂਗੇ, ਕੋਈ ਚੱਕਰ ਨਹੀਂ, ਤੁਸੀਂ ਆਏ ਸਾਲ ਸਾਨੂੰ ਯਾਦ ਕਰਦੇ ਹੋ।
ਉਹ ਤਾਂ ਆਪਣਾ ਤਾਇਆ ਜੀ, ਕੋਈ ਗੱਲ ਨਹੀਂ, ਆਪਣਾ ਤਾਂ ਪਰਿਵਾਰ ਵਾਲਾ ਹੀ
ਸਾਡਾ ਯਾਰ ਪਿਆਰ ਆ ਉਹਦੇ ਨਾਲ। ਹਾਂ,
ਹਾਂ
ਤਾਇਆ ਜੀ ਸਾਡਾ। ਆਪਾਂ ਖੁੱਲ੍ਹ ਕੇ ਪੂਰਾ ਅਖਾੜਾ ਅਗਲੀ ਵਾਰ ਵੀ ਇੱਦਾਂ ਹੀ ਵੱਧ ਚੜ੍ਹ ਕੇ ਅਸੀਂ ਲਵਾਵਾਂਗੇ ਅਖਾੜਾ ਉਹਨਾਂ ਦਾ ਜੀ,
ਹੂੰ
ਵਾਹਿਗੁਰੂ ਕਰੇ ਕਿਰਪਾ।
ਹੂੰ ਅੱਛਾ ਬਈ, ਤੁਹਾਨੂੰ ਕਿੰਨਾ ਟਾਈਮ ਹੋ ਗਿਆ ਜੁੜਿਆਂ ਨੂੰ ਨਾਲ ਕਲੱਬ ਦੇ, ਤੇ ਸਭ ਤੋਂ ਪਹਿਲਾਂ ਅਖਾੜਾ ਕਿਹਦਾ ਲਵਾਇਆ ਸੀਗਾ ਪਿੰਡ ਦੇ ਵਿੱਚ?
ਕਿਰਪਾ ਪੂਰੀ ਰੱਖੇ ਜੀ।
ਕਹਿੰਦੇ ਪੁਰਾਤਨ ਬੜੀ ਚੀਜ਼।
ਇਕਾਨਵੇਂ ਬਾਨਵੇਂ ਤੋਂ ਜੁੜੇ ਵੇ ਜੀ ਅਸੀਂ ਤਾਂ ਨਾਲ ਜੀ।
ਅੱਛਾ,
ਹਾਂਜੀ ਬਾਈ।
ਸ਼ੁਰੂ ਤੋਂ ਪੜ੍ਹੇ ਵੀ ਇਕੱਠੇ ਨੇ।
ਤੁਹਾਨੂੰ ਪਤਾ ਕਿਹੜਾ ਪਹਿਲਾਂ ਸ- ਕਲਾਕਾਰ ਸੱਦਿਆ ਸੀ ਪਿੰਡ 'ਚ ਕਿ ਵੀ ਮਸਾਂ ਬੜੀ ਮੁਸ਼ਕਲ ਹੋ ਗਈ ਹੋਵੇ ਤੇ ਕਲਾਕਾਰ ਨੂੰ ਸੱਦਣ ਵਾਸਤੇ? ਇੱਧਰ ਸਾਹਮਣੇ ਕੈਮਰੇ ਕੰਨੀ।
ਯੁੱਧ ਯੁੱਧਵੀਰ ਮਾਣਕ ਲੱਗਿਆ ਸੀਗਾ, ਉਦੋਂ ਟਾਈਮ ਵੀ ਬਹੁਤ ਰਸ਼ ਸੀਗਾ ਜੀ ਇੱਥੇ।
ਹੂੰ
ਇਹਨਾਂ ਦਾ ਪਿੰਡ ਬੱਲੋ ਮਾਜਰੇ ਤਾਂ ਪਹਿਲਾਂ ਹੀ ਮਸ਼ਹੂਰ ਹੈ ਜੀ ਟੂਰਨਾਮੈਂਟ ਕਰਾਉਣੇ ਜੀ।
ਅੱਛਾ, ਇਹ ਮਸ਼ਹੂਰ ਕਿਹਨੇ ਕੀਤਾ ਬੱਲੋ ਮਾਜਰਾ ਪਿੰਡ ਨੂੰ?
ਇਹ ਪਿੰਡ ਵਾਸੀਆਂ ਨੇ ਜੀ, ਬਾਬਾ ਜਾਨਕੀ ਦਾਸ ਜੀ ਦੀ ਮਿਹਰ ਹੈ ਜੀ।
ਹੂੰ ਬਿਲਕੁਲ।
ਹਾਂਜੀ।
ਸਾਡੇ ਨਾ ਜੀ ਇੱਕ
ਹਾਂਜੀ।
ਅੱਛਾ ਜੀ।
ਮੈਂ ਦੱਸਦਾ ਜੀ, ਸਾਡੇ ਪਿੰਡ ਜਿਹੜੇ ਬ੍ਰਹਮ ਗਿਆਨੀ ਜੀ, ਜਿਨ੍ਹਾਂ ਦੇ ਮੈਂ ਤੁਹਾਨੂੰ ਉੱਥੇ ਦਰਸ਼ਨ ਕਰਾ ਕੇ ਲੈ ਕੇ ਆਇਆ, ਬਾਬਾ ਜਾਨਕੀ ਦਾਸ ਜਿਨ੍ਹਾਂ ਦੇ ਨਾਂ 'ਤੇ ਮੇਲਾ ਹੁੰਦਾ, ਜ- ਜਦੋਂ ਸਾਡੇ ਫਾਦਰ ਸਾਹਿਬ ਉਹਨਾਂ ਬਜ਼ੁਰਗ ਸੀਗੇ ਜੀ
ਹੂੰ
ਇੱਧਰ ਨੂੰ ਆ ਜਾਓ ਫਿਰ, ਇੱਧਰ
ਸਾਰੇ, ਉਹ ਕਹਿੰਦੇ ਵੀ ਮੇਰਾ ਨਾਂ ਲੈ ਕੇ ਕੰਮ ਸ਼ੁਰੂ ਕਰ ਦਿਓ।
ਆ ਜਾਓ।
ਹੂੰ
ਬਾਬਾ ਜੀ ਦਾ ਸਾਡੇ ਪਿੰਡ ਨੂੰ ਬਚਨ ਹੈ ਇਹ, ਚਾਹੇ ਉਹ ਕਿਤੇ ਲੰਗਰ ਲਾਉਣਾ ਜੀ, ਚਾਹੇ ਕਿਸੇ ਦਾ ਕੋਈ ਕੰਮ ਕਰਨਾ ਜਾਂ ਖੇਡ ਮੇਲਾ ਲਾ ਲਓ, ਵੀ ਜੋ ਵੀ ਮੇਰੇ ਨਾਂ ਤੋਂ ਤੁਸੀਂ ਸ਼ੁਰੂ ਕਰੋਗੇ ਵੀ ਉਹ ਤੁਹਾਡਾ ਕੋਈ ਵਿਘਨ ਨਹੀਂ ਪਊਗਾ, ਉਹ ਕੰਮ ਹੁੰਦਾ ਜਾਊਗਾ ਤੇ ਹੁੰਦਾ ਹੀ ਜਾ ਰਿਹਾ ਵੀਰੇ, ਕਦੀ ਰੁਕਿਆ ਨਹੀਂ।
ਅੱਛਾ। ਹੂੰ ਹੂੰ ਹੂੰ
ਹਾਂ
ਚਾਹੇ ਟਰਾਂਸਪੋਰਟ
ਅੱਛਾ, ਇਹ ਵੀ ਮੈਂ ਸੁਣਿਆ ਜਿਵੇਂ ਬਸੰਤ ਪੰਚਮੀ ਅੱਜ ਮਨਾ ਰਿਹਾ ਤੁਹਾਡਾ ਸਾਰਾ ਪਿੰਡ ਹੈ ਨਾ, ਉਹ ਵੀ ਆਲ ਓਵਰ ਸਾਰੇ ਮਨਾ ਰਹੇ ਨੇ, ਕਿ ਇੱਥੇ ਸਮਾਧਾਂ ਹੁੰਦੀਆਂ ਸੀਗੀਆਂ, ਕਹਿੰਦੇ ਖਾੜਕੂ ਸਿੰਘਾਂ ਨੇ ਉਹ ਸਮਾਧਾਂ ਢਾਤੀਆਂ ਸੀਗੀਆਂ, ਨਾਲ ਹੀ ਇੱਕ ਦਾਊ ਪਿੰਡ ਹੈਗਾ ਉੱਥੇ।
ਹਾਂਜੀ, ਦਾਊਂ ਪਿੰਡ ਉਹ ਦਾਊਂ।
ਉਸ ਤੋਂ ਬਾਅਦ ਕਹਿੰਦੇ ਬੜੇ ਭਾਣੇ ਜਿਹੇ ਵਾਪਰ ਗਏ ਸੀਗੇ ਉਸ ਤੋਂ ਬਾਅਦ, ਉਹ ਕੀ ਕਹਾਣੀ ਆ ਉਹ ਵੀ ਥੋੜੀ ਸਾਂਝੀ ਕਰਿਓ ਸਾਡੇ ਨਾਲ।
ਦੇਖੋ ਅਸੀਂ ਤਾਂ ਯਾਰ ਉਸ ਟਾਈਮ ਛੋਟੇ ਸੀਗੇ, ਮੈਂ ਤਾਂ ਜਤਨ ਜਿੱਡਾ ਹੋਣਾ।
ਹੂੰ
ਸਾਡੇ ਨਾਲ ਦਾ ਪਿੰਡ ਹੈਗਾ ਦਾਊਂ, ਉੱਥੇ ਸ਼ਾਇਦ ਸਮਾਧਾਂ ਜਿੱਦਾਂ ਦਾਊਂ ਵਾਲੇ ਬਾਬਾ ਜੀ ਉਹਨਾਂ ਦੀਆਂ ਬਣੀਆਂ ਹੋਈਆਂ, ਉਹ ਅਸੀਂ ਸੁਣਿਆ ਢਾਹ ਗਏ ਸੀਗੇ ਤੇ ਅਸੀਂ ਮੱਥਾ ਟੇਕਣ ਜਾਂਦੇ,
ਹੂੰ
ਨੁਕਸਾਨ ਹੋਇਆ ਉਹ ਤੋਂ
ਹੂੰ
ਨੁਕਸਾਨ ਹੋਇਆ।
ਬਾਅਦ ਨਾਲ ਦੀ ਨਾਲ।
ਉਹ ਤੋਂ ਬਾਅਦ ਫਿਰ ਕੁਦਰਤ ਨੇ ਨੁਕਸਾਨ ਪਤਾ ਨਹੀਂ ਕਿੱਦਾਂ ਹੋਇਆ, ਨੁਕਸਾਨ ਹੋਇਆ, ਫਿਰ ਉਹ ਦੁਬਾਰੇ ਬਣ ਗਈਆਂ ਸੀਗੀਆਂ।
ਹੂੰ ਹੂੰ ਹੂੰ
ਸਾਡੇ ਪਿੰਡ ਤਾਂ ਜਿੱਦਾਂ ਮੰਦਿਰ ਅਤੇ ਗੁਰਦੁਆਰਾ ਇਕੱਠੇ ਸੀਗੇ ਜੀ, ਅਤੇ ਉਹ ਗੁਰਦੁਆਰਾ ਅਲੱਗ ਕਰਾਤਾ ਸੀ ਫਿਰ ਬਾਅਦ 'ਚ।
ਹੂੰ
ਪਰ ਅਸੀਂ ਮੈਂ ਉਹੀ ਦੱਸਦਾ ਵੀ ਇਹ ਤਾਂ ਬਹੁਤ ਛੋਟੇ ਸੀਗੇ, ਬਾਅਦ 'ਚ ਦੁਬਾਰੇ ਫਿਰ ਸੈੱਟ ਹੋ ਗਿਆ ਸੀ ਉਹ, ਠੀਕ ਹੈ ਮੰਦਿਰ ਗੁਰਦੁਆਰਾ ਸਾਰੇ, ਕਿਉਂਕਿ ਹਰੇਕ ਧਰਮ ਦਾ ਤਾਂ ਬੰਦਾ ਪਿੰਡ ਰਹਿੰਦਾ ਜੀ।
ਹੂੰ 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 ਹੂੰ
ਗੱਲ ਹੁੰਦੀ ਸੁੱਚਮ ਦੀ, ਅਤੇ ਉੱਥੇ ਸੁੱਚਮ ਤਾਂ ਬਹੁਤ ਹੈ ਬਾਈ, ਬਹੁਤ ਵਧੀਆ ਤਰੀਕੇ ਨਾਲ ਸਾਡੇ ਮੰਦਿਰ ਹੈ, ਗੁਰਦੁਆਰਾ ਹੈ, ਸਾਰਾ ਕੁਛ ਬਹੁਤ ਵਧੀਆ ਤਰੀਕੇ ਨਾਲ ਹੈਗਾ ਬਣਿਆ ਹੋਇਆ।
ਹੂੰ ਅੱਛਾ ਬਈ, ਸਭ ਤੋਂ ਵਧੀਆ ਕਿਹੜਾ ਕਲਾਕਾਰ ਰਿਹਾ ਜਿਹੜਾ ਤੁਹਾਡੇ ਪਿੰਡ ਆਇਆ ਹੋਵੇ ਤੇ ਤੁਸੀਂ ਵੀ ਕਿਹਾ ਹੋਵੇ ਕਿ ਸਵਾਦ ਲਿਆ ਤਾਂ, ਅੱਗੋਂ ਕਲਾਕਾਰ ਨੇ ਵੀ ਕਿਹਾ ਹੋਵੇ ਬਈ ਸਵਾਦ ਲਿਆ ਤਾ, ਇਹੋ ਜਿਹਾ ਪਿੰਡ ਮੈਂ ਪਹਿਲੀ ਵਾਰ ਦੇਖਿਆ ਪੰਜਾਬ ਦਾ ਕਿ ਜਿਹਨੇ ਪੂਰੀ ਖਾਤਰਦਾਰੀ ਕੀਤੀ ਹੋਵੇ।
ਕਲਾਕਾਰ ਤਾਂ ਕੋਈ ਵੀ ਲਾ ਲਓ ਜੀ ਤੁਸੀਂ, ਛੋਟੇ ਤੋਂ ਵੱਡਾ ਲਾ ਲਓ ਜੀ, ਸਵਾਦ ਤਾਂ ਸਾਰਿਆਂ ਨੇ ਲੈ ਕੇ ਰੱਖਦੇ ਆ।
ਹੂੰ ਹੂੰ।
ਉਹ ਉਸ ਟਾਈਮ ਦੇ ਸਿਰਾਂ ਦੀ ਝੰਡੀ ਪੱਟ ਤੇ।
ਤੁਸੀਂ ਸ਼ੁਰੂ ਤੋਂ ਦੱਸੋ, ਜਦੋਂ ਤੁਸੀਂ ਸ਼ੁਰੂ ਤੋਂ ਸ਼ੁਰੂਆਤ ਕੀਤੀ ਸੀਗੀ।
ਯੁੱਧ ਬਾਈ ਮਾਨਕ ਤੋਂ ਲਾ ਲਓ ਜੀ, ਕਮਲ ਹੀਰਾ ਤੇ ਦੂਜਾ ਇਹ ਆਪਣਾ
ਹੂੰ ਹੂੰ
ਕਲੇਰ ਕੰਠ,
ਕੇ
ਕਲੇਰ ਕੰਠ ਹੋ ਗਿਆ, ਕੇ ਐਸ ਮੱਖਣ, ਪ੍ਰਵੀਨ ਭਾਟਾ, ਲਵਲੀ ਨਿਰਮਾਣ,
ਲਵਲੀ ਪ੍ਰਵੀਨ ਭਾਟਾ ਜੀ,
ਹੂੰ
ਹਾਂ ਰਵਿੰਦਰ ਗਰੇਵਾਲ ਤਿੰਨ ਵਾਰੀ ਆ ਲਿਆ ਪਿੰਡ ਚ, ਕੇ ਐਸ
ਰਵਿੰਦਰ ਗਰੇਵਾਲ, ਕੇ ਐਸ ਮੱਖਣ ਜੀ,
ਸਤਵਿੰਦਰ ਬੁੱਗਾ, ਸਤਵਿੰਦਰ ਬੁੱਗਾ,
ਮੱਖਣ, ਸਤਵਿੰਦਰ ਬੁੱਗਾ ਜੀ,
ਦੁਰਗਾ ਰੰਗੀਲਾ,
ਹੂੰ
ਦੁਰਗਾ ਰੰਗੀਲਾ, ਸਾਰੇ ਐਂ ਕਲਾਕਾਰ ਇਹੋ ਜਿਹਾ।
ਕੁਲਵੀਰ ਝਿੰਜਰ,
ਕੁਲਵੀਰ ਝਿੰਜਰ ਉਹ ਲਾ ਗਿਆ ਆਪਣੇ ਟਾਈਮ ਦੇ ਹਿਸਾਬ ਨਾਲ, ਸਿਰੇ ਹੀ ਤੇ ਉਸ ਟਾਈਮ।
ਹੂੰ
ਰਣਜੀਤ ਬਾਵਾ ਲਾ ਲੈ, ਸਾਰੇ ਯਾਰ ਛੱਡੇ ਹੀ ਨਹੀਂ।
ਜਦੋਂ ਆਪਣੇ ਆਪਣੇ ਪੀਕ ਤੇ ਸੀਗੇ।
ਮਤਲਬ ਸਾਰਿਆਂ ਨੂੰ ਇੱਥੇ ਬੁਲਾਇਆ।
ਡੀਜੇ ਫਲੋ ਸਾਡਾ ਯਾਰ ਦੋਸਤ ਸੀਗਾ ਜੀ, ਇੱਕ ਵਾਰੀ ਡੀਜੇ ਫਲੋ ਨਾ ਪੰਦਰਾਂ ਕਲਾਕਾਰ ਖੜਾ ਦੇ, ਮਨਕੀਰਤ ਆ ਗਿਆ, ਉਹ ਅਮਰਤਮਾਨ, ਦਿਲਪ੍ਰੀਤ, ਮਤਲਬ ਕੋਈ ਹੁਣ ਵੀ ਯਾਰ ਉਹ ਉਹ ਇੱਕ ਅਲੱਗ ਚੀਜ਼ ਹੈਗੀ ਹੈ, ਜੇ ਉਹ ਬੁਲਾਣੇ ਹੁਣ ਸਾਡੇ ਕੋਲ ਪੰਦਰਾਂ ਵੀਹ ਕਲਾਕਾਰ ਆ ਜਾਣਗੇ, ਕੋਈ ਦਿੱਕਤ
ਹੋਰ ਆ ਗੱਲ ਜੀ, ਸਾਰੇ ਆ ਜਾਂਦੇ ਉਰੇ ਕਲਾਕਾਰ।
ਹੂੰ
ਵਾਲੀ ਹੈ? ਤੁਹਾਨੂੰ ਪਤਾ ਹੀ ਆਪਣਾ ਪਿਆਰ ਹੈ।
ਇੱਕ ਗੱਲ ਮੈਂ ਥੋੜ੍ਹੀ ਜਿਹੀ ਉਤਸ਼ਾਹ ਦੀ ਕਰਦਾ ਵੀ ਕਹਿੰਦੇ ਤੁਸੀਂ ਲੋਕਾਂ 'ਚ ਪੰਜਾਬ 'ਚ ਉਤਸ਼ਾਹ ਦੀ ਗੱਲ ਕਰਦਾ।
ਹੂੰ
ਸਾਡਾ ਦੋਸਤ ਹਨੀ ਰੋਸ਼ਾ ਐਮ ਸੀ ਆ ਖੰਨੇ ਤੋਂ, ਉਸਦਾ ਕੱਲ੍ਹ ਮੈਨੂੰ ਫੋਨ ਆਇਆ, ਕਹਿੰਦਾ ਵੀਰ ਮੈਂ ਅੱਸੀ ਬੋਰਡ ਬਣਾਤੇ ਵੀ ਕਿੱਥੇ ਕਿੱਥੇ ਲਾਉਣੇ, ਮੈਂ ਤੂੰ ਆਪ ਲੋਕੇਸ਼ਨਾਂ ਲਾ ਕੇ ਲਾ ਦੇ।
ਹੂੰ ਹੂੰ ਹੂੰ
ਉਹਦੇ ਮੈਸੇਜ WhatsApp ਰਾਹੀਂ ਆਏ, ਦੇਖ ਥਾਂ ਥਾਂ ਕੱਲੀ ਕੱਲੀ ਲੋਕੇਸ਼ਨ 'ਤੇ ਤੁਸੀਂ ਖੰਨੇ 'ਚ ਜਾ ਕੇ ਦੇਖ ਸਕਦੇ ਹੋ,
ਮਤਲਬ ਦੁਨੀਆ ਆਪਣੇ ਆਪ ਹੀ ਜੁੜੀ ਹੋਈ ਹੈ
ਹੂੰ
ਸਾਰੇ ਹਨੀ ਰੋਸ਼ ਨੇ ਲਵਾਏ। ਫਿਰ ਪੈਲ 'ਚ ਚਲੇ ਜਾਓ, ਛਿੰਦੇ ਬਾਈ ਨੇ ਥਾਂ ਥਾਂ ਪੈਲ ਏਰੀਏ 'ਤੇ ਉਹ ਗਾਹਾਂ ਮਲੇਰਕੋਟਲੇ ਤੱਕ ਬੋਰਡ ਲਾਤੇ।
ਹੂੰ
ਸਾਰੇ ਪੰਜਾਬ।
ਹੂੰ
ਕੱਲ੍ਹ ਸ਼ਾਮ ਨੂੰ ਜਲੰਧਰ ਤੋਂ ਫੋਨ ਆਇਆ ਮੈਨੂੰ
ਹੂੰ
ਹੂੰ
ਰਾਜੇ ਦਾ ਬਾਈ ਦਾ, ਉਸਨੇ ਮੈਨੂੰ ਐਂ ਦੇਖ ਲਓ ਜੀ ਕਪੂਰਥਲੇ ਤੱਕ ਤੁਸੀਂ ਆਪ ਖੁਦ ਦੇਖ ਸਕਦੇ ਜਾ ਕੇ, ਪਿੰਡ ਵੱਲੋਂ ਮੇਰੇ ਦਾ ਨਾਂ ਰੋਸ਼ਨ ਕਰਿਆ ਪਿਆ ਥਾਂ ਥਾਂ।
ਹੂੰ ਹੂੰ ਹੂੰ
ਅਨੰਦਪੁਰ ਸਾਹਿਬ ਚਲੇ ਜਾਓ, ਅਜਵਿੰਦਰ ਬਾਈ ਆ ਸਾਡਾ ਭਰਾ ਏ, ਉਹਨੇ ਸਾਰੇ ਅਨੰਦਪੁਰ ਸਾਹਿਬ ਤੋਂ ਨੰਗਲ ਤੱਕ ਬੋਰਡ ਦਿਖੂਗਾ ਜੀ।
ਮੋਰਿੰਡਾ ਦੇਖ ਲੈ, ਸਾਰਾ ਮੋਰਿੰਡਾ
ਹੂੰ
ਫਿਰ ਉਸ ਬਾਅਦ ਘਨੌਲੀ ਆ ਜਾਓ, ਮੁੰਡਾ ਦੀਪੂ ਆ, ਉਹਨੇ ਰੋਪੜ ਤੋਂ ਲੈ ਕੇ ਘਨੌਲੀ ਉਹ ਅੱਗੇ ਤੱਕ ਬੋਰਡੇ ਬੋਰਡ ਦੀਪੂ ਨੇ ਲਾਏ ਵੇ ਜੀ।
ਹੂੰ ਹੂੰ
ਇੱਧਰ ਬਸੀ ਪਠਾਣੇ ਸ਼ੁਰੂ ਕਰੋ, ਥਾਬਣਾ ਤੋਂ ਬਿੱਲਾ ਸਾਡਾ ਦੋਸਤ ਮਿੱਤਰ ਆ ਜੀ, ਸਾਰੇ ਸਿਰੇ ਤੱਕ ਲਾਏ ਪਏ ਆ।
ਹੂੰ ਹੂੰ
ਫਿਰ ਸਰਹੰਦ ਚਲੇ ਜਾਓ, ਲਵਲੀ ਅੱਤੇ ਵਾਲੀ ਆ, ਹੁਣ ਹੀ ਫੋਨ ਆ ਕੇ ਹਟਿਆ ਜੱਸੀ ਪ੍ਰਧਾਨ ਦੇ ਸਾਹਮਣੇ, ਉਹ ਕਹਿੰਦਾ ਮੈਂ ਵੀਹ ਬੋਰਡ ਲਵਾਤੇ ਜੀ ਫਤਿਹ ਫਤਿਹਗੜ੍ਹ ਸਾਹਿਬ 'ਚ।
ਹੂੰ
ਗੱਲ ਕਹਿਣੇ ਦੀ ਐ ਵੀ ਸਾਨੂੰ ਆਪ ਕਰਨਾ ਤਾਂ ਕੁਝ ਪਏ ਨਹੀਂ ਰਿਹਾ,
ਹੂੰ
ਮੇਰੇ ਤਾਂ ਯਾਰ ਮਿੱਤਰ ਹੈਗੇ।
ਸਾਡੇ ਦੋਸਤ ਚੱਕੀ ਫਿਰਦੇ ਸਾਨੂੰ।
ਕੀ ਬਾਤ ਹੈ। ਹੂੰ ਹੂੰ
ਚਮਕੌਰ ਸਾਹਿਬ ਚਲੇ ਜਾਈਏ, ਆ ਬਲਜਿੰਦਰ ਸਿੰਘ ਸੇੜੀ ਖੜਿਆ ਇੱਥੇ,
ਹੂੰ
ਡਾਇਰੈਕਟਰ ਮਿਲਕ।
ਕੋਈ ਇਹੋ ਜਿਹਾ ਮਤਲਬ ਕੋਨਾ ਨਹੀਂ ਦਿਖੂਗਾ ਜਿੱਥੇ ਬੋਰਡ ਨਹੀਂ ਲਾਏ ਵੇ। ਮਿਲਕ
ਮੋਰਿੰਡਾ ਸਾਰਾ ਭਰਿਆ ਪਿਆ,
ਹੂੰ
ਪਲਾਂਟ ਤੋਂ ਟਰੈਕਟਰ ਆ ਵਿਚਾਰਾ ਬੋਰਡ ਲਾਉਂਦਾ ਫਿਰ ਰਿਹਾ,
ਮੋਰਿੰਡੇ ਤੇ ਖਮਾਣੋ, ਸਮਰਾਲਾ।
ਹੂੰ
ਸਮਝਿਆ ਵੀ ਸਾਡੇ ਦੋਸਤਾਂ ਇਹ ਜੱਸੀ ਉਹਨੇ ਹੋ ਗਏ, ਛੱਜੂ ਮੇਰਾ ਬਿੱਲੇ ਉਹਨੇ ਹੋ ਗਏ, ਸਾਰੀਆਂ ਸਾਡੀਆਂ ਬਾਹਾਂ ਸੱਜੀਆਂ ਖੱਬੀਆਂ ਖੜੀਆਂ ਨਾਲ ਸਾਡੇ, ਮੰਗੇ ਉਹਨੇ ਹੋ ਗਏ, ਤਿਊੜ
ਹੂੰ
ਬੜੀ ਗੱਲ ਆ ਆਪਸ ਵਿੱਚ ਇਤਫਾਕ ਹੈ, ਭਰੋਸਾ ਬੜੀ ਗੱਲ ਹੈ।
ਕਰਾਲੀ, ਕੋਈ ਏਰੀਆ ਛੱਡਿਆ ਨਹੀਂ ਜਾਣੀ ਜਿਹਨੇ ਕੰਮ ਨਹੀਂ ਕਰਿਆ ਬੰਦੇ ਨੇ।
ਹੂੰ
ਪਤਾ ਕੀ ਹੁੰਦਾ, ਕੋਈ ਵੀ ਕਲੱਬ ਲਾ ਲਓ, ਜਿੱਦਾਂ ਤੁਸੀਂ ਪਹਿਲਾਂ ਕਿਹਾ ਨਾ, ਹੈਂਕੀ ਬੈਂਕੀ ਹੁੰਦੀ ਨਹੀਂ, ਕਿਉਂਕਿ ਤੁਹਾਡਾ ਆਪਸ 'ਚ ਇਤਫਾਕ ਚਾਹੀਦਾ।
ਹੂੰ
ਦੂਜਾ ਪਤਾ ਵੀ ਮੰਨ ਲਓ ਕਿਤੋਂ ਕੋਈ ਲੱਖ ਰੁਪਈਆ ਮੈਨੂੰ ਫੜਾ ਗਿਆ
ਹੈਂ
ਹੂੰ
ਤੇ ਉਹ ਪ੍ਰਧਾਨ ਸਾਹਿਬ ਨੂੰ ਪਤਾ ਵੀ ਹਾਂਜੀ ਵੀ ਆਹ ਪੈਸਾ ਜੇ ਜੱਸੀ ਕੋਲ ਆ ਗਿਆ ਤੇ ਖਰਾਬ ਨਹੀਂ ਹੋਣਾ, ਇਹਨੇ ਪਾ ਕੇ ਘਰਾਂ ਨੂੰ ਨਹੀਂ ਗਿਆ।
ਹੂੰ
ਸਭ ਤੋਂ ਵੱਡੀ ਗੱਲ ਇਹ ਇਤਫਾਕ ਚਾਹੀਦਾ ਜੀ, ਇਹ ਸਾਡਾ ਆਪਸ 'ਚ ਜ਼ਰੂਰ ਆ, ਉਹ ਸਾਨੂੰ ਪਤਾ ਵੀ ਅਸੀਂ ਇੱਕ ਜਗ੍ਹਾ ਇਕੱਠੇ ਕਰੀ ਜਾਣੇ, ਉਹ
ਨਾ ਇੱਕ ਸੌੜਾ ਐ ਲਾਉ ਜਾਣਾ ਬਸ।
ਹੂੰ ਬਈ ਪਹਿਲਵਾਨ ਆ, ਬਈ ਪਹਿਲਵਾਨ ਨੇ।
ਪੈਸੇ ਨਾਲ ਹੀ ਰੌਲਾ ਪੈਂਦਾ।
ਇਹ ਮੰਗਾ ਜੀ ਤਿਉੜ ਤੋਂ ਇਹਨੇ ਹੁਣ ਬੋਰਡ ਹੁਣ ਵੀ ਪੁੱਛ ਲਓ, ਹੁਣ ਵੀ ਲਾ ਕੇ ਆਇਆ ਜੀ ਰੋਪੜ ਸਾਈਡ ਜਾ ਕੇ।
ਇਹ ਮੰਗਾ ਚੌਧਰੀ ਤਿਓੜਾ ਹੈ, ਸੇਵਾ ਕਰਕੇ ਹੀ ਆਇਆ ਹੁਣ।
ਅੱਛਾ।
ਹਾਂ, ਮੁੱਲਾਂ ਪਰ ਗਰੀਬ ਦੱਸਦੇ ਸਾਰੇ ਸਵੇਰ ਦਾ ਪੰਜ ਵਜੇ ਦਾ ਨਿਕਲਿਆ ਵਾ।
ਹੂੰ ਅੱਛਾ, ਬਈ ਬੋਰਡ ਲਾ ਰਹੇ ਆ।
ਉਹ ਸਾਡਾ ਲੰਬੜਦਾਰ ਖੜਿਆ ਆ, ਰਾਤ ਦੋ ਵਜੇ ਲੰਬੜਦਾਰ ਗਿਆ।
ਹਾਂ, ਇਹ ਪੂਰੀ
ਹਾਂ
ਅੱਛਾ ਬਈ, ਮੰਗ ਕਰਦੇ ਹੋ ਕਿ ਮੈਨੂੰ ਵੀ ਦਿਓ
ਕੱਲੇ ਕੱਲੇ ਡਿਊਟੀਆਂ ਸੰਭਾਲੀਆਂ ਵੀ। ਹਾਂ
ਅੱਗੇ ਅੱਗੇ ਹੈ ਨਾ ਨਾ ਸੇਵਾ ਇਹ ਤਾਂ ਦੇ
ਕੁਛ, ਕਿਉਂਕਿ ਮਿਹਨਤ ਤਾਂ ਪੈਸੇ ਤਾਂ ਦਾ।
ਨਾ ਨਾ, ਭਾਈ ਹੈ ਜੀ ਬੜਾ ਆਪਣਾ।
ਕੇ ਜਾਊ।
ਅੱਛਾ,
ਹਾਂ, ਬਾਈ ਦੇ ਨਾਲੇ ਲੱਗੇ ਵੇ ਤਾਂ।
ਸਵਾਰ ਕਾ ਬੋਲ ਉੱਚਾ
ਠੀਕ ਆ।
ਹਾਂ, ਬਾਈ ਹੈ, ਭਾਈ ਹੈ
ਅੱਗੇ ਨੂੰ ਆ ਲੰਬੜ
ਅੱਛਾ, ਹੋਰ ਵੀ ਬਈ
ਬੜਾ।
ਲੰਬੜ ਇੱਧਰ ਨੂੰ ਆ, ਲੰਬੜਦਾਰ ਤੇ ਸ਼ਾਲੂ
ਲੰਬੜਦਾਰ ਖੜਾ ਆ
ਹਾਂ, ਲੰਬੜਦਾਰ ਸਾਧੂ ਨੂੰ ਸਾਰਿਆਂ ਨੂੰ
ਨੂੰ ਪੁੱਛ ਇਹਨਾਂ ਤੇ, ਇਹ ਨਵੇਂ ਮੁੰਡੇ।
ਕਿ
ਕਰੋ।
ਹਾਂ ਇਹ ਥਾਲੀ ਕੱਢੇ ਐਤਕੀ
ਇਹ ਨਵੇਂ ਨੇ?
ਆ ਜਾ
ਬਿਲਕੁਲ ਨਵੇਂ ਨੇ।
ਇੱਧਰ ਨੂੰ ਇੱਧਰ ਨੂੰ ਨਹੀਂ ਕਰਾਉਂਦੇ ਹੈਗੇ ਆ,
ਬੰਨ ਨਵੇਂ ਕਾਹਨੂੰ ਆ ਇਕੱਠੇ।
ਨਵੇਂ ਨਹੀਂ ਜਦੋਂ ਬੱਚੇ ਸੀ ਉਸ ਟਾਈਮ, ਤੇ ਹੌਲੀ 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 ਹੁਣ ਕਹੇ
ਅੱਗੇ ਆ ਨਾਲ ਨਾਲ ਆ ਨਾਲ। ਹਾਂ, ਬੱਚੇ ਸੀਗੇ, ਹੁਣ ਜਵਾਨ ਹੋ ਗਏ, ਹੁਣ ਇਹਨਾਂ ਨੇ
ਅੱਛਾ,
ਹੋ।
ਸਾਂਭਣਾ ਨਹੀਂ।
ਤੁਸੀਂ ਦੱਸੋ, ਐਕਸਪੀਰੀਅੰਸ ਦੱਸੋ ਪੁਰਾਣਾ ਤੇ ਹੁਣ ਵਾਲਾ ਕੀ ਐਕਸਪੀਰੀਅੰਸ ਹੈ?
ਹਾਂ ਬਸ ਚਲੋ
ਅਸੀਂ ਤਾਂ ਨਵੇਂ ਆ ਬਾਈ, ਹੁਣ ਹੁਣ ਸਿੱਖ ਰਹੇ ਬਾਈ ਇਹਨਾਂ ਦੇ ਨਾਲ ਜੁੜੇ ਵੇ, ਜੱਸੀ ਬਾਈ ਨਾਲ, ਛਿੰਦੀ ਬਾਈ ਨਾਲ ਜੁੜ ਕੇ
ਹੂੰ ਹਾਂ
ਰਾਤ ਦੋ ਵਜੇ ਕਿਆ ਕਰਾਉਣਾ
ਚੱਲ ਰਹੇ ਹਾਂ।
ਹੂੰ
ਦੋ ਦੋ ਵਜੇ ਵੱਜ ਜਾਂਦੇ ਡੇਲੀ, ਹੁਣ ਰਾਤ ਵੀ ਦੋ ਵਜੇ ਆਏ ਅਸੀਂ ਬੈਨਰ ਬਣਵਾ ਕੇ, ਤੁਸੀਂ ਦੇਖ ਹੀ ਰਹੋ ਸਾਰੇ।
ਠੀਕ ਹੈ। ਆ ਕਿੰਨਾ ਕੁ ਚਾਅ ਕਹਿੰਦੇ, ਇੱਕ ਤਾਂ ਵਿਆਹ ਦਾ ਚਾਅ ਹੁੰਦਾ ਹੈ ਕਿ ਵਿਆਹ ਤੇ ਇਹ ਵਿਆਹ ਤੋਂ ਜ਼ਿਆਦਾ ਚਾਅ ਹੈ ਨਾ।
ਉਹ ਵਿਆਹ ਤਾਂ ਪਿੱਛੇ ਹੀ ਰਹਿ ਜਾਂਦੇ ਆ।
ਵਿਆਹ ਤਾਂ ਵਿਆਹ ਕਾ ਚਾਅ ਇੱਕ ਦਿਨ ਹੁੰਦਾ, ਦੇਖਦੇ ਕਿੰਨੇ ਯਾਰ ਦੋਸਤ, ਬਹੁਤ ਚਾਅ ਆ, ਚਾਅ
ਹੂੰ
ਵਿਸ਼ਾਲ ਦੀ ਵੀ
ਨਜ਼ਾਰਾ ਲਿਆਇਆ ਪਿਆ ਜ਼ਿੰਦਗੀ ਦਾ।
ਕਿਆ ਬਾਤ। ਕਿਸੇ ਕਲਾਕਾਰ ਦਾ ਕੋਈ ਇਨਸੀਡੈਂਟ ਯਾਦ ਹੋਵੇ ਇੱਥੇ ਪਿੰਡ ਦੇ ਵਿੱਚ ਕਿ ਉਹ ਕਲਾਕਾਰ ਨੇ ਅੱਤ ਕਰਾਤੀ ਹੋਵੇ ਜਦੋਂ ਤੁਸੀਂ ਬੁਲਾਏ ਹੋਣ?
ਆਂਦਾ ਹੀ ਬੱਬੂ ਮਾਨ ਸਾਡੇ ਪਿੰਡ ਬਾਈ,
ਹਾਂ
ਅੱਛਾ ਜੀ।
ਹੋਰ ਉਹੀ ਕਰਾਂਦਾ ਅੱਤ ਤਾਂ, ਹੋਰ ਕਿਹਨੇ ਕਰਾਣੀ ਹੈ?
ਦੁਨੀਆ ਤੈਨੂੰ ਪਤਾ ਹੀ ਆ ਵੀ ਕਿੰਨੀ
ਕਹਿੰਦੇ
ਹੈਂ
ਫੈਨ ਆ ਉਹਦੇ
ਮਰਨੋਂ ਮੂਲ ਨਾ ਡਰਦੇ
ਇਹਨਾਂ ਡਰਦੇ।
ਪੈਡ 'ਚ ਸਾਰਾ ਕੁਝ ਹੈ ਬਾਈ ਜੀ,
ਜਿਹੜੇ ਮੌਤ ਦੇ ਵਪਾਰੀ ਨੇ।
ਹੂੰ
ਤੇ ਉਹਨੇ ਆ ਜਾਣਾ, ਗੱਲੇ ਖਤਮ ਹੋ ਜਾਣੀ ਬਾਕੀ ਦਾ।
ਹੂੰ
ਠੀਕ ਹੈ, ਚਲੋ ਸਾਡੇ ਸਾਰੇ ਕਲਾਕਾਰ ਮੇਰੇ ਤਾਂ ਭਰਾ ਐ, ਤੈਨੂੰ ਪਤਾ ਨਾਲ ਰਹੀਦਾ ਵਿਚਾਰੇ, ਰੋਜ਼ ਇੱਕ ਅੱਧਾ ਆਪਣੇ ਕੋਲ ਆਉਂਦਾ ਨਹੀਂ, ਉਹ ਅਲੱਗ ਗੱਲ ਹੈ।
ਹੂੰ
ਪਰ ਇੱਕ ਹੁੰਦਾ ਵੀ ਖਾੜਾ ਲੋਕਲ ਤੇ ਦੁਨੀਆ ਨੂੰ ਦਿਖਾਉਣ ਵਾਲਾ ਖਾੜਾ, ਜਿਹੜੇ ਆਪਾਂ ਕਹਿ ਦਿੰਦੇ ਵੀ ਜਿਹਨੂੰ ਇਕੱਠ ਹਨੀ, ਮਤਲਬ ਇਕੱਠ ਦੀ ਬੰਦਾ ਟੈਨਸ਼ਨ ਫ੍ਰੀ ਹੋ ਕੇ ਪੈ ਜਾਂਦਾ।
ਹੂੰ ਹੂੰ ਹੂੰ
ਇਸੇ ਗੱਲ ਕਰਕੇ ਅਸੀਂ ਸਭ ਤੋਂ ਵੱਡੀ ਗੱਲ ਅਸੀਂ ਪਾਰਟੀਬਾਜੀ ਤੋਂ ਇਹਦੇ ਉੱਤੇ ਉੱਠ ਕੇ ਲੱਗੇ ਕਰਾਉਣ। ਤਿੰਨੇ ਚਾਰੇ ਪਾਰਟੀਆਂ ਸਾਰਿਆਂ ਨੂੰ ਅਸੀਂ ਆਪ ਜਾ ਕੇ, ਮੈਂ ਆਪ ਖੁਦ ਇਕੱਲੇ ਇਕੱਲੇ ਨੂੰ ਮਿਲ ਕੇ ਕਹਿ ਕੇ ਆਇਆ ਵੀ ਤੁਸੀਂ ਸਾਡੇ ਮੇਲੇ ਤੇ ਆਉਣਾ।
ਹੂੰ ਬਿਲਕੁਲ। ਅੱਛਾ ਬਈ, ਜਿਵੇਂ ਬਈ ਛੱਜੂ ਮਾਜਰਾ ਤੋਂ ਹੈ ਨਾ, ਤੁਹਾਡਾ ਕਿੰਨਾ ਕੁ ਦੂਰ ਪੈ ਜਾਂਦਾ ਪਿੰਡ ਇੱਥੋਂ?
ਇਹ ਚੀਜ਼ ਖਤਮ ਕਰਨੀ ਚਾਹੀਦੀ। ਹਾਂ,
ਕਿਆ ਬੋਰਡ
ਆ ਬਾਈ ਅੱਧਾ ਕਿਲੋਮੀਟਰ ਦਾ ਹੀ ਪਿੰਡ ਹੈਗਾ।
ਅੱਧਾ ਕਿਲੋਮੀਟਰ। ਇੱਕ ਤੇ ਆਮ ਤੌਰ ਤੇ ਇਹ ਹੁੰਦਾ ਕਿ ਯਾਰ ਸਾਡੇ ਪਿੰਡ ਦਾ ਵੀ ਨਾਮ ਪਾ ਦੋ ਵਿੱਚ, ਬੱਲੋ ਮਾਜਰਾ ਜਾ ਰਿਹਾ ਤੇ ਛੱਜੂ ਮਾਜਰਾ ਵੀ ਚੱਲ ਜਾਏਗਾ ਤਾਂ ਵੱਡੀ ਗੱਲ।
ਉਹ ਇਹਦੀ ਤਾਂ ਡਿਊਟੀ ਲਾਈ ਵੀ ਹੈ, ਇਕੱਲੇ ਹੀ ਤਾਂ
ਇਹ ਤਾਂ ਹੈ ਉਹ
ਆ
ਬੈਠਾ
ਬੱਲੋ ਮਜਰੇ ਦਾ।
ਕੋਈ ਵੀ ਕੋਈ ਵੀ ਫਲੈਕਸ ਦੇਖ ਲੈ ਬਾਈ, ਸਾਰੇ ਫਲੈਕਸਾਂ ਤੇ ਹੀ ਬੈਠੇ ਸੀ।
ਇਹ ਤਾਂ ਪੱਕਾ ਬੈਠਾ।
ਹੂੰ
ਹਾਂ ਵੀ ਹਾਂ,
ਇਹ ਅਸਲ 'ਚ ਇਹ ਬਣਾਉਣੇ ਵਾਲੇ ਪਰ ਡਿਊਟੀ ਇਹਦੀ, ਆਪਣੀ ਫੋਟੋ ਹਰੇਕ ਜਗ੍ਹਾ ਲੱਗੀ ਵੀ ਹੈ। ਇਹ ਪੱਕਾ, ਇਹ ਇਹ ਨਹੀਂ ਇਹ ਨਹੀਂ ਨਾਰਾਜ਼ ਹੋ ਸਕਦਾ।
ਮਤਲਬ ਪੂਰੇ ਯੋਗਦਾਨ ਨਾਲ
ਇਹ ਪਤਾ,
ਪੂਰਾ
ਚੱਲਦੇ ਤੁਹਾਡੇ?
ਇੱਕ ਮਿੰਟ ਦੱਸਣਾ, ਇਹ ਪਤਾ ਕਿਹੜੇ ਦੋਸਤ ਆ
ਪੂਰਾ ਬਾਈ।
ਹਾਂਜੀ।
ਜਿਗਾ ਬੱਬੂ ਜੀ ਨੇ ਕਹਿੰਦਾ ਮਰਨੋਂ ਮੂੰਹ ਨਾ ਡਰਦੇ ਜਿਹੜੇ ਮੌਤ ਦੇ ਵਪਾਰੀ ਨੇ,
ਮੌਤ ਦੇ ਵਪਾਰੀ ਨੇ।
ਹਾਂ।
ਹਾਂ ਹਾਂ, ਇਹ ਉਹ ਹੈ ਜਿਹੜੇ ਹਿੱਕਾ ਤਾਣ ਕੇ ਖੜਦੇ ਆ।
ਹਿੱਕਾਂ ਤਾਣ ਕੇ ਖੜਦੇ ਜਿਹੜੇ ਮੌਤ ਦੇ ਵਪਾਰੀ। ਇਹ ਉਹ ਦੋਸਤ ਆ ਜੀ, ਜਿੱਥੇ ਸਾਨੂੰ ਖੜਨ ਦੀ ਲੋੜ, ਸਾਨੂੰ ਲੋੜ ਨਹੀਂ ਆ, ਉੱਥੇ ਖੜਨਗੇ।
ਹੂੰ ਹੂੰ
ਹਾਂ
ਬਈ ਬੱਲੋ ਮਜਰੇ ਦੇ ਮੇਰੇ ਉਹ ਭਰਾ ਹੈ।
ਅੱਛਾ ਬਈ, ਮੈਨੂੰ ਇਹ ਦੱਸੋ ਜਿਹੜੀ ਪ੍ਰਸ਼ਾਸਨ ਦੀ ਕੀ ਤਿਆਰੀ ਰਹਿਣ ਵਾਲੀ ਹੈ, ਕਿਉਂਕਿ ਕਹਿੰਦੇ ਜੇ ਬੱਬੂ ਮਾਨ ਦਾ ਅਖਾੜਾ ਹੋਵੇ ਤਾਂ ਪਹਿਲਾਂ ਸਿਕਿਉਰਿਟੀ ਦੇਖਣੀ ਪੈਂਦੀ ਹੈ, ਸਾਰਾ ਕੁਝ ਸਾਰਾ ਕੁਝ ਦੇਖ ਕੇ ਉਸ ਤੋਂ ਬਾਅਦ ਸਾਰਾ ਪ੍ਰਬੰਧ ਅੱਗੇ ਨੂੰ ਚੱਲਦਾ।
ਹਾਂਜੀ, ਮਿਲ ਗਿਆ, ਕਿਰਪਾ ਹੋਊਗੀ ਜੀ।
ਤੁਹਾਨੂੰ ਪਰਮਿਸ਼ਨ ਸਾਰੀਆਂ ਚੀਜ਼ਾਂ ਅਲਾਉ ਹੋ ਗਈਆਂ?
ਦੇਖੋ ਸਭ ਤੋਂ ਬੜੀ ਗੱਲ ਤਾਂ ਅਸੀਂ ਵਾਹਿਗੁਰੂ ਦਾ ਸ਼ੁਕਰ ਕਰਦੇ ਹਾਂ, ਸਾਨੂੰ ਪਰਮਿਸ਼ਨਾਂ ਮਿਲ ਗਈਆਂ।
ਹੂੰ ਹੂੰ
ਅੱਠ ਨੌ ਵੱਖ-ਵੱਖ ਮਹਿਕਮਿਆਂ ਤੋਂ ਪਰਮਿਸ਼ਨਾਂ ਲੈਣੀਆਂ ਸੀ,
ਪਰਮੇਸ਼ਰ ਬਾਰੇ ਦੱਸ ਥੋੜਾ।
ਹੂੰ
ਤੇ ਸਾਡਾ ਬੇਟਾ, ਸਾਡਾ ਦਿਲਪ੍ਰੀਤ ਹੈ, ਵੀਰ ਦਾ ਬੇਟਾ, ਤੇ ਇਹ ਵਕੀਲ ਆ, ਤੇ ਇਹਨੇ ਪੂਰੀ ਪ੍ਰੋਪਰ ਤਰੀਕੇ ਨਾਲ ਹਰੇਕ ਮਹਿਕਮੇ ਚੋਂ ਪਰਮਿਸ਼ਨ ਲੈ ਕੇ ਉਹ ਤੋਂ ਬਾਅਦ ਅਸੀਂ ਫਲੈਕਸ ਲਾਉਣੇ ਸ਼ੁਰੂ ਕਰੇ ਆ।
ਹੂੰ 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 ਹੂੰ
ਨਹੀਂ ਕਿਤੇ ਨਾ ਕਿਤੇ ਜੀ ਅੜਚਨ ਆ ਜਾਂਦੀ ਹੈ ਜੀ, ਕੋਈ ਵੱਡਾ ਮੇਲਾ, ਕਿਉਂਕਿ ਉਹ ਜਗ੍ਹਾ ਵੀ ਦੇਖ ਕੇ ਜਾਂਦੇ ਆ, ਸਾਰਾ ਕੁਛ ਚੈੱਕ ਕਰਦੇ ਆ ਮਹਿਕਮੇ ਵਾਲੇ, ਫਿਰ ਮਿਲਦੀ ਹੈ ਜੀ ਪਰਮਿਸ਼ਨ। ਸਾਨੂੰ ਪਰਮਿਸ਼ਨਾਂ ਮਿਲ ਗਈਆਂ, ਅਸੀਂ ਪ੍ਰਸ਼ਾਸਨ ਦਾ ਬਹੁਤ ਧੰਨਵਾਦ ਕਰਦੇ ਹਾਂ ਤੇ ਅਸੀਂ ਬੇਨਤੀ ਵੀ ਕਰਦੇ ਹਾਂ ਵੀ ਇਹਨੂੰ ਸਾਡੇ ਨਾਲ ਹੋ ਕੇ ਇਹਨੂੰ ਮੇਲੇ ਨੂੰ ਸਫਲ ਕਰਾਈਏ।
ਇੱਥੇ ਜ਼ਿਲ੍ਹੇ ਦੀ ਪੁਲਿਸ ਲੱਗੂਗੀ ਜਾਂ ਫਿਰ ਜ਼ਿਲ੍ਹਿਆਂ ਦੀ?
ਦੇਖੋ ਅਸੀਂ ਐਸ ਐਸ ਪੀ ਸਾਹਿਬ ਕੋਲ ਗਏ ਹਾਂ ਜੀ, ਐਸ ਐਸ ਪੀ ਸਾਹਿਬ ਨੇ ਅਰੇਂਜ ਕਰਨਾ ਜੀ, ਜ਼ਿਲ੍ਹੇ ਦੀ ਲੱਗੂ, ਪਹਿਲਾਂ ਤਾਂ ਮੋਹਾਲੀ ਜ਼ਿਲ੍ਹੇ ਦੀ ਹੋਊਗੀ, ਜੇ ਲੱਗਦਾ ਵੀ ਇਕੱਠ ਵੱਧਦਾ ਸ਼ਾਇਦ ਉਹ ਬਾਹਰਲੇ ਜ਼ਿਲ੍ਹੇ ਵਾਲਿਆਂ ਨੂੰ ਵੀ ਕਹਿ ਸਕਦੇ ਹਾਂ ਜੀ।
ਹੂੰ ਹੂੰ ਕਿੰਨੇ ਕੁ ਅੰਦਾਜ਼ਾ ਕਿੰਨਾ ਕੁ ਲਾ ਕੇ ਚੱਲਦੇ ਹੋ?
ਹਾਂਜੀ,
ਆਏ ਵਾਰ ਬੱਬੂ ਮਾਨ ਆਉਂਦੀ ਹੈ, ਕੋਈ ਤੀਹ ਹਜ਼ਾਰ, ਚਾਲੀ ਹਜ਼ਾਰ, ਪੰਜਾਹ ਹਜ਼ਾਰ ਬੰਦਾ।
ਹਾਂ, ਘੱਟੋ ਘੱਟ ਪੱਚੀ ਤੋਂ ਤੀਹ ਹਜ਼ਾਰ ਤਾਂ ਜਿਹੜਾ ਪੱਕਾ ਬਾਈ ਜੀ, ਜਿਹੜਾ ਨੇ ਆਉਣਾ ਹੀ ਆਉਣਾ।
ਹੂੰ ਹੂੰ
ਉਹ ਤੋਂ ਅਲੱਗ ਅਸੀਂ ਤਾਂ ਦਸ ਕਿੱਲੇ ਖਾਲੀ ਕਰਾਏ ਹੋਏ ਆ, ਜਿੰਨੇ ਮਰਜ਼ੀ ਆਈ ਜਾਣ।
ਹੂੰ
ਤੁਸੀਂ ਜਦੋਂ ਮੇਲਾ ਸ਼ੁਰੂ ਹੋਣਾ ਤੁਹਾਨੂੰ ਪਤਾ ਲੱਗ ਜਾਣਾ ਵੀ ਆਲੇ ਦੁਆਲੇ ਕੁਰਸੀਆਂ, ਬੈਰੀਗੇਟ ਅਤੇ ਬੈਠਣ ਵਾਸਤੇ ਪੂਰਾ ਅਸੀਂ
ਹੂੰ
ਦਸੇ ਸਟੇਜ।
ਪ੍ਰੋਪਰ ਮਤਲਬ ਬਹੁਤ ਵਧੀਆ ਤਰੀਕੇ ਨਾਲ ਸਟੇਡੀਅਮ ਤਿਆਰ ਕਰ ਦੇਣਾ ਸੀ।
ਹੂੰ ਬਿਲਕੁਲ।
ਦੋ ਦਿਨ ਲੱਗਣੇ ਸਾਡੇ ਪੂਰੇ ਅਤੇ ਐਨ ਫੁੱਲ।
ਅੱਛਾ ਸੰਦੀਪ ਭਾਈ, ਤੁਸੀਂ ਜਾਂਦੇ ਸੁਨੇਹਾ ਦਿਓ ਜਿਹੜੇ ਨੌਜਵਾਨ ਦੂਰ ਦਰਾਡੇ ਤੋਂ ਆਣਗੇ। ਇਹ ਕਾਂਗਰਸੀਆਂ ਦਾ ਟੂਰਨਾਮੈਂਟ ਆ, ਇਹ ਆਮ ਆਦਮੀ ਪਾਰਟੀ ਦਾ, ਇਹ ਬੀਜੇਪੀ ਵਾਲਿਆਂ ਦਾ, ਪਰ ਇਹ ਤੁਹਾਡੇ ਪਿੰਡ ਦੇ ਵਿੱਚ ਇਹ ਇਕੱਠਾ ਹੀ ਹੋ ਰਿਹਾ ਹੈ। ਵੈਸੇ ਧੜੇਬਾਜ਼ੀ ਤੋਂ ਉੱਠ ਗਿਆ।
ਧੜੇਬਾਜੀ ਕਹਿੰਦੇ ਜੜ ਤਾਂ ਪਿੰਡ ਤੋਂ ਹੀ ਲੱਗਦੀ ਆ, ਧੜੇਬਾਜੀ ਆਪਾਂ ਇੱਥੋਂ ਹੀ ਖਤਮ ਕਰਨੀ ਆ ਜੀ, ਕੋਸ਼ਿਸ਼ ਕਰ ਰਹੇ ਹਾਂ।
ਹੂੰ ਹੂੰ
ਸੋ ਸਾਨੂੰ ਕਿਸੇ ਲੀਡਰ ਨੇ ਕੁਛ ਮਾੜਾ ਵੀ ਨਹੀਂ ਕਿਹਾ, ਸਾਰੇ ਕਹਿੰਦੇ ਜੀ ਹਾਂਜੀ ਆਉਂਗੇ।
ਜੀ ਹੂੰ
ਹਰੇਕ ਬੰਦਾ ਦੇਖੋ, ਕੋਈ ਮੇਰੇ ਨਾਲ ਜੁੜਿਆ, ਕੋਈ ਵੀਰ ਨਾਲ ਜੁੜਿਆ, ਕੋਈ ਬਾਈ ਨਾਲ ਜੁੜਿਆ, ਕੋਈ ਹੋਰ ਨਾਲ ਨਹੀਂ, ਸਾਰਿਆਂ ਨੇ ਕਿਹਾ ਅਗਲੇ ਨੇ ਆਪਣੀ ਆਪਣੀ ਜ਼ਿੰਮੇਵਾਰੀ, ਕਿਸੇ ਨੇ ਸਾਡੇ ਕਰਕੇ ਆਉਣਾ, ਪਰ ਅਸੀਂ ਇਹ ਮੈਸੇਜ ਹੀ ਦਊਂਗੇ ਵੀ ਇਹ ਸਰਬ ਸਾਂਝਾ ਕਬੱਡੀ ਕੱਪ ਹੈ ਅਤੇ ਇਹਨੂੰ ਆਪਾਂ ਸਿਰੇ ਚੜਾਉਣਾ ਬਸ।
ਹੂੰ ਹੂੰ ਬੱਲੋ ਮਾਜਰਾ ਪਿੰਡ ਦੇ ਵਿੱਚ ਇਕੱਠ ਹੋਏਗਾ ਅੱਠ ਨੌ ਫਰਵਰੀ ਨੂੰ, ਤੇ ਬਾਈ ਹੋਰਾਂ ਦਾ ਜਿਸ ਤਰੀਕੇ ਨਾਲ ਕਹਿਣਾ ਹੈ ਕਿ ਇਹ ਅੱਠ ਨੌ ਫਰਵਰੀ ਤੋਂ ਪਹਿਲਾਂ ਹੀ ਜਿਹੜਾ ਚਾਰ ਪੰਜ ਤਰੀਕ ਤੋਂ ਸ਼ੁਰੂ ਹੋ ਜਾਂਦਾ, ਲੋਕ ਸਟੇਜਾਂ ਲੈ ਕੇ ਆ ਜਾਂਦੇ ਨੇ, ਲੋਕ ਸਾਰਾ ਕੁਝ ਦੇਖਣ ਲੱਗ ਜਾਂਦੇ ਨੇ ਕਿ ਇੱਥੇ ਇਹ ਅਖਾੜਾ ਲੱਗੂਗਾ ਤੇ ਇੱਥੇ ਪਹੁੰਚਣਾ। ਤੇ ਆਉਣ ਵਾਲੇ ਦਿਨਾਂ ਦੇ ਵਿੱਚ ਕੀ ਤਸਵੀਰ ਰਹਿਣ ਵਾਲੀ ਹੈ ਇਸ ਪਿੰਡ ਦੀ, ਕੀ ਖਾਸੀਅਤ ਹੈ, ਉਹ ਤੁਹਾਡੇ ਨਾਲ ਸਾਂਝੀ ਕਰ ਦਿੱਤੀ ਹੈ ਤੇ ਆਉਣ ਵਾਲੇ ਦਿਨਾਂ ਦੇ ਵਿੱਚ ਵੀ ਤਸਵੀਰਾਂ ਸਾਂਝੀਆਂ ਕਰਾਂਗੇ। ਇਸ ਵੀਡੀਓ ਨੂੰ ਵੱਧ ਤੋਂ ਵੱਧ ਸਾਂਝਾ ਕਰਿਓ। ਕੈਮ ਸਹਿਯੋਗ ਦੇ ਜਗਮੀਤ, ਧੰਨਵਾਦ।